ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਇੱਕ ਰਿਪੋਰਟ ਪੂਰੇ ਦੇਸ਼ ਵਿੱਚ ਤਹਿਲਕਾ ਮਚਾ ਗਈ ਹੈ। ਇਸ ਤੋਂ ਪਹਿਲਾਂ ਵੀ ਹਿੰਡਨਬਰਗ ਦੀ ਇੱਕ ਰਿਪੋਰਟ ਆਈ ਸੀ, ਦੁਬਾਰਾ ਹਿੰਡਨਬਰਗ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ। ਰਿਸਰਚ ਕਰਕੇ ਜੋ ਜਾਣਕਾਰੀ ਹੈ, ਉਹਨਾਂ ਨੇ ਅਡਾਨੀ ਗਰੁੱਪ ਦੇ ਵਿੱਚ ਸੇਬੀ ਕੰਪਨੀ ਦੇ ਜਿਹੜੇ ਸ਼ੇਅਰ ਨੇ ਜਾਂ ਇਨਵੈਸਟਮੈਂਟ ਦੇ ਬਾਰੇ ਖੁਲਾਸਾ ਕੀਤਾ ਹੈ। ਇਸ ਤੋਂ ਬਾਅਦ ਭਾਰਤ ਦੀ ਸਿਆਸਤ ਭਖ ਗਈ ਹੈ। ਕਾਂਗਰਸ ਤੋਂ ਲੈ ਕੇ ਭਾਜਪਾ ਦੀਆਂ ਵਿਰੋਧੀ ਪਾਰਟੀਆਂ ਲਗਾਤਾਰ ਬੀਜੇਪੀ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ, ਜਾਂਚ ਦੇ ਹੁਕਮ ਦਿੱਤੇ ਜਾਣ ਤਾਂ ਜੋ ਲਗਾਤਾਰ ਅਡਾਨੀ ਨੂੰ ਘੇਰਿਆ ਜਾ ਰਿਹਾ ਹੈ। ਉਹੀ ਅਡਾਨੀ ਤੇ ਅੰਬਾਨੀ ਜਿਨ੍ਹਾਂ ਨੂੰ ਲੈ ਕੇ ਮੋਦੀ ਸਰਕਾਰ ਅਕਸਰ ਘਿਰਦੀ ਰਹਿੰਦੀ ਹੈ ਕਿ ਇਹਨਾਂ ਦੇ ਪੱਕੇ ਮਿੱਤਰ ਨੇ, ਇਹਨਾਂ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਭਾਜਪਾ ਕਰਦੀ ਹੈ, ਅਜਿਹੇ ਦੋਸ਼ ਲੱਗਦੇ ਰਹਿੰਦੇ ਨੇ। ਇੱਕ ਵਾਰ ਫਿਰ ਤੋਂ ਵਿਰੋਧੀ ਪਾਰਟੀਆਂ ਨੇ ਸਵਾਲ ਚੁੱਕੇ ਨੇ ਮੌਜੂਦਾ ਸਰਕਾਰ ਉੱਤੇ, ਮੰਗ ਕੀਤੀ ਹੈ ਕਿ ਜਾਂਚ ਕੀਤੀ ਜਾਵੇ। ਦੂਜੇ ਪਾਸੇ ਅਡਾਨੀ ਐਨਰਜੀ 17% ਡਿੱਗਿਆ, ਜਾਣਕਾਰੀ ਮੁਤਾਬਿਕ ਸ਼ੇਅਰ ਵੀ ਡਿੱਗੇ ਨੇ ਜੋ ਮੀਡੀਆ ਰਿਪੋਰਟਸ ਕਹਿ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਰਿਪੋਰਟ ਤੋਂ ਬਾਅਦ ਵਾਕਈ ਕੋਈ ਕਾਰਵਾਈ ਹੋਊਗੀ ਜਾਂ ਫਿਰ ਇਸੇ ਤਰ੍ਹਾਂ ਮਸਲਾ ਠੰਡਾ ਹੋ ਜੂ? ਕੀ ਇਹ ਰਿਪੋਰਟ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਵਿੱਚ ਭਾਜਪਾ ਸਰਕਾਰ ਦੇ ਲਈ ਘਾਤਕ ਸਿੱਧ ਹੋ ਸਕਦੀ ਹੈ?
ਮੈਨੂੰ ਇਹ ਤਾਂ ਨਹੀਂ ਪਤਾ ਵੀ ਭਾਜਪਾ ਲਈ ਕਿੰਨੀ ਕੁ ਹੋਊ, ਕਿੰਨੀ ਕੁ ਨਹੀਂ, ਪਰ ਦੇਸ਼ ਦੇ ਅੰਦਰ ਬਹੁਤ ਵੱਡੀ ਉਥਲ-ਪੁਥਲ ਹੋ ਸਕਦੀ ਹੈ। ਜੇ ਤੁਸੀਂ ਸਮਝ ਲਓ ਕਿ ਰਿਲਾਇੰਸ ਦੇ ਸ਼ੇਅਰ ਰੁਲ ਜਾਣ ਜਾਂ ਅਡਾਨੀ ਦੇ ਸ਼ੇਅਰ ਰੁਲ ਜਾਣ, ਜਿਹੜੇ ਕਿ ਸਭ ਤੋਂ ਤਕੜੇ ਏਸ਼ੀਆ ਦੇ ਇੱਕ ਵੱਡੇ ਸਾਂਢ ਕਾਰਪੋਰੇਟ ਮੰਨੇ ਜਾਂਦੇ ਆ, ਤੇ ਜੇ ਉਹਨਾਂ ਦੇ ਸ਼ੇਅਰ ਗਿਰ ਗਏ ਤੇ ਤੁਸੀਂ ਬਾਕੀ ਸਾਰਿਆਂ ਦਾ ਕੀ ਬਣੂ? ਪਿਛਲੀ ਵਾਰੀ ਵੀ ਮੇਰਾ ਖਿਆਲ ਹੈ ਕਿ ਜਦੋਂ ਹਿੰਡਨਬਰਗ ਦੀ ਰਿਪੋਰਟ, ਇਹ ਜਨਵਰੀ 2023 ਦੀ ਗੱਲ ਹੀ ਆ, ਬਹੁਤ ਕੋਈ ਪੁਰਾਣੀ ਗੱਲ ਨਹੀਂ ਹੈਗੀ। ਇਹ ਜਦੋਂ ਰਾਹੁਲ ਗਾਂਧੀ ਜਾ ਰਿਹਾ ਸੀਗਾ ਉੱਥੇ ਸ਼੍ਰੀਨਗਰ, ਤੇ ਮੈਂ ਉਹਨਾਂ ਦਿਨਾਂ 'ਚ ਸ਼੍ਰੀਨਗਰ ਸੀ, ਜਦੋਂ ਮੈਨੂੰ ਇਹ ਅਚਾਨਕ ਖਬਰ ਆਈ ਕਿ ਲਓ ਜੀ ਆਹ ਇੱਕ ਪਟਾਕਾ ਪੈ ਗਿਆ ਹਿੰਡਨਬਰਗ ਦਾ। ਉਦੋਂ ਪਹਿਲਾਂ ਚੱਲ ਰਹੀ ਸੀ, ਉਹ ਧੜਾ ਧੜ ਸ਼ੇਅਰ ਗਿਰਨ ਲੱਗੇ ਤੇ ਇੰਨੇ ਗਿਰੇ ਕਿ ਮੇਰਾ ਖਿਆਲ ਘੱਟੋ ਘੱਟ 25, 30 ਜਾਂ 20 ਲੱਖ, ਕਿੰਨਾ ਬਹੁਤ ਵੱਡਾ ਅਮਾਉਂਟ ਜਿਹੜਾ ਸੀ ਲੋਕਾਂ ਦਾ ਉੱਡ ਗਿਆ ਸ਼ੇਅਰ ਮਾਰਕੀਟ ਦੇ ਵਿੱਚੋਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਨਾਂ ਨੇ ਫਿਰ ਪਤਾ ਨਹੀਂ ਕੀ ਕੀਤਾ, ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜੇ ਮੋਦੀ ਜੀ ਆ ਜਾਂ ਸਾਡੀ ਹੋਣ ਵਾਲੀ ਸਰਕਾਰ ਆ, ਉਹ ਡਟ ਕੇ ਇਹਨਾਂ ਦੇ ਪਿੱਛੇ ਖੜੀ ਆ। ਭੱਜੇ ਭੱਜੇ ਸੁਪਰੀਮ ਕੋਰਟ 'ਚ ਲੋਕ ਗਏ। ਸੁਪਰੀਮ ਕੋਰਟ ਨੇ ਵੀ ਕਿਹਾ ਕਿ ਨਹੀਂ ਨਹੀਂ, ਇਹਦੇ 'ਚ ਅਸੀਂ ਕੋਈ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਾਂ ਕੋਈ ਸੀਬੀਆਈ ਜਾਂ ਕਿਸੇ ਹੋਰ ਦੀ ਇਨਕੁਆਇਰੀ ਨਹੀਂ ਕਰਾਵਾਂਗੇ। ਇਨਕੁਆਇਰੀ ਹੋਊਗੀ ਤੇ ਸਿਰਫ ਸੇਬੀ, SEBI ਜਿਹੜੀ ਹੈ, ਸਟਾਕ ਐਕਸਚੇਂਜ ਨੂੰ ਜਿਹੜੇ ਓਵਰਲੁੱਕ ਰੈਗੂਲੇਟਰ ਅਥਾਰਟੀ ਹੁੰਦੀ ਹੈ, ਉਸ ਦੀ ਅਸੀਂ ਕਰਵਾਵਾਂਗੇ। ਉਸ ਦੇ ਵਿੱਚ ਇਹ ਬੁੱਚ ਜਿਹੜੀ ਹੈ, ਮੈਡਮ ਮਾਧਵੀ ਬੁੱਚ, ਇਹ ਉਦੋਂ ਆਪਣੀ ਚੇਅਰਪਰਸਨ ਬਣੀ ਹੋਈ ਸੀਗੀ। ਇਹ 2022 ਚ ਬਣੀ ਆ, ਉਦੋਂ ਪਹਿਲਾਂ ਇਹ 2019 ਜਾਂ 17 ਚ, ਮੇਰੇ ਖਿਆਲ 17 ਦੇ ਵਿੱਚ ਇਹ ਪੱਕੀ ਮੈਂਬਰ ਸੀ, 17 ਚ, ਹਾਂ, 5 ਸਾਲ ਬਾਅਦ ਇਹ ਬਣੀ ਆ ਚੇਅਰਪਰਸਨ ਤੇ ਉਦੋਂ ਇਹਨੂੰ ਪਰਮਾਨੈਂਟ ਮੈਂਬਰ ਬਣਾਤਾ ਸੀ। ਇਹ ਰੌਲਾ ਪਤਾ ਕੀ ਹੈ? ਹੁਣ ਵਾਲਾ ਰੌਲੇ ਤੋਂ ਪਹਿਲਾਂ ਮੈਂ ਜਿਹੜੀ ਬੈਕਗ੍ਰਾਉਂਡ ਹਿੰਡਨਬਰਗ ਦੀ ਰਿਪੋਰਟ ਉਹ ਇਹੀ ਸੀ ਕਿ ਭਾਈ ਇਹਨਾਂ ਨੇ ਘਪਲਾ ਕੀਤਾ, ਆਰਟੀਫੀਸ਼ੀਅਲੀ ਸ਼ੇਅਰ ਮਾਰਕੀਟ ਵਧਾ ਕੇ ਲੋਕਾਂ ਦੇ ਪੈਸੇ ਲਵਾਏ ਤੇ ਬਾਅਦ ਵਿੱਚ ਉਹਦੇ ਚੋਂ ਪੈਸੇ ਬਣਾਏ ਹੈਗੇ। ਇਹਨਾਂ ਦੀਆਂ ਦੇਖੋ, ਵੱਡੀਆਂ ਕੰਪਨੀਆਂ ਕੀ ਕਰਦੀਆਂ? ਸ਼ੈਲ ਕੰਪਨੀਆਂ ਬਣਾਉਂਦੀਆਂ, ਜਿਹੜੀਆਂ ਕਿ ਅਸਲ 'ਚ ਪੇਪਰ 'ਚ ਕੰਪਨੀਆਂ ਹੁੰਦੀਆਂ, ਪੈਸੇ ਉਹਨਾਂ ਨੂੰ ਟਰਾਂਸਫਰ ਹੁੰਦੇ ਆ, ਉਹਨਾਂ ਦਾ ਕੋਈ ਐਕਟਿਵ ਕੰਮ ਕਾਰੋਬਾਰ ਨਹੀਂ ਹੁੰਦਾ, ਸਿੰਪਲੀ ਪੈਸੇ ਇੱਧਰ ਉੱਧਰ ਲਿਜਾਣੇ ਤੇ ਬਣਾਉਣੇ ਤੇ ਗਾਂਹ ਅੱਗੇ ਤੋਰਨੇ। ਹੁਣ ਜਿਹੜੀਆਂ ਇਹ ਕੰਪਨੀ ਹੈ, ਜਿਹੜੀਆਂ ਇਹਨਾਂ ਨੂੰ ਸ਼ੈਲ ਕੰਪਨੀਆਂ ਕਹਿੰਦੇ ਆ, ਸੱਤ ਸੱਤ ਲੇਅਰਸ ਥੱਲੇ ਦੱਬੇ ਹੁੰਦੇ ਆ ਪੈਸੇ। ਹੁਣ ਇਹ ਪੁੱਛੋਗੇ ਇਹ ਕਿਵੇਂ? ਵੀ ਜਾਣੀ ਇੱਕ ਨੂੰ ਦੂਜੇ ਨੂੰ ਦੇ ਦੇਣੇ, ਦੂਜੇ ਨੇ ਤੀਜੇ ਨੂੰ ਦੇ ਦੇਣੇ, ਤੀਜੇ ਨੇ ਚੌਥੇ ਨੂੰ ਦੇ ਦੇਣੇ, ਚੌਥੇ ਨੂੰ ਪੰਜਵੇਂ ਨੂੰ, ਪੰਜਵੇਂ ਨੂੰ ਛੇਵੇਂ। ਤੁਸੀਂ ਟਰੇਸ ਕਿਵੇਂ ਕਰ ਲੋਗੇ ਕਿ ਕਿਹੜਾ ਪੈਸਾ ਕਿੱਥੇ ਗਿਆ? ਉਹ ਹੁੰਦਾ ਤੇ ਕਲਿੱਕ ਬਟਨ ਹੀ ਹੈ, ਸਾਰਾ ਕਰੀ ਜਾਣਾ, ਫਟਾਫਟ ਹੋ ਜਾਂਦਾ। ਪਰ ਜੇ ਤੁਸੀਂ ਉਸ ਦੀ ਇਨਵੈਸਟੀਗੇਸ਼ਨ ਕਰਨੀ ਹੋਵੇ ਤੇ ਉਹ ਸਿੱਧਾ ਸਿੱਧਾ ਕੁਝ ਹੈ ਨਹੀਂ, ਬਹੁਤ ਔਖਾ। ਪਰ ਇਹ ਉੱਥੇ ਕੰਪਨੀ ਹੈ ਕਿ ਕੀ ਹੈ, ਮੈਨੂੰ ਇਹ ਹੁਣ ਖਿਆਲ ਨਹੀਂ ਆ ਰਿਹਾ। ਹਿੰਡਨਬਰਗ ਇਹ ਆਪਣੇ ਆਪ 'ਚ ਜਿਹੜੇ ਸ਼ਾਰਟ ਟਰਮ ਸ਼ੇਅਰ ਉੱਪਰ ਥੱਲੇ ਇਧਰੋਂ ਖਰੀਦੇ ਇਧਰੋਂ ਵੇਚਦੇ, ਉਹ ਕੰਮ ਕਰਦੇ ਆ। ਤੇ ਇਹਨੇ ਪਿੱਛੇ ਜਿਹੜੀਆਂ ਰਿਪੋਰਟਾਂ ਦਿੱਤੀਆਂ, ਉਹਨਾਂ ਕੰਪਨੀਆਂ ਦਾ ਭੱਠਾ ਬਿਠਾਲਤਾ। ਉਹ ਵੀ ਇੰਝ ਹੀ ਕਹਿੰਦੇ ਸੀ, ਪਰ ਜਿਹੜੀਆਂ ਵੀ ਕੰਪਨੀਆਂ ਬਾਰੇ ਇਹਨਾਂ ਨੇ ਰਿਪੋਰਟਾਂ ਕੱਢੀਆਂ, ਉਹ ਕੰਪਨੀਆਂ ਬਹੁਤੀਆਂ ਉਹਨਾਂ ਚੋਂ ਉੱਜੜ ਗਈਆਂ, ਕਿਉਂਕਿ ਇਹਨਾਂ ਦੇ ਜਿਹੜੀਆਂ ਫਾਈਨੈਂਸ਼ੀਅਲ ਮੈਲ ਪ੍ਰੈਕਟਿਸਿਸ ਜਿਨ੍ਹਾਂ ਨੂੰ ਕਹਿੰਦੇ ਆ, ਉਸ ਨੂੰ ਇਨਵੈਸਟੀਗੇਟ ਕਰਨ ਦੀ ਜਿਸ ਤਰ੍ਹਾਂ ਕੋਈ ਕੀੜਾ ਹੁੰਦਾ ਨਾ, ਲੱਗਾ ਰਹਿੰਦਾ ਅੱਗੇ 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 ਅੱਗੇ, ਫੜ ਫੜ ਕੇ ਫੜ ਫੜ ਕੇ, ਇਹਨਾਂ ਕੋਲ ਇਹੋ ਜਿਹਾ ਪੂਰਾ ਸਿਸਟਮ ਹੈਗਾ। ਕਿੱਦਾਂ ਕਰਦੇ ਕਿੱਦਾਂ ਨਹੀਂ ਕਰਦੇ, ਇਹ ਤੇ ਇਹਨਾਂ ਨੂੰ ਪਤਾ ਹੋਊ। ਪਰ ਉਹ ਰਿਪੋਰਟ ਬੜੀ ਜ਼ਬਰਦਸਤ ਧਮਾਕੇਜਨਕ ਸੀ ਜਿਹੜੀ ਪਿਛਲੀ ਆਈ, ਉਹਨੇ ਬਹੁਤ ਨੁਕਸਾਨ ਅਡਾਨੀ ਨੂੰ ਕੀਤਾ ਸੀ। ਫਿਰ ਬਚੇ ਕਿਵੇਂ, ਉਹ ਬੜੀ ਇੰਪੋਰਟੈਂਟ ਹੈ। ਇੱਕ ਤਾਂ ਪੋਲੀਟੀਕਲ ਮਿਲ ਗਿਆ ਇਹਨਾਂ ਨੂੰ ਸਹਾਰਾ ਵੀ ਇਹ ਐਉਂ ਹੋ ਰਿਹਾ, ਐਉਂ ਹੋ ਰਿਹਾ, ਅਸੀਂ ਇਹਦੇ ਨਾਲ ਆ। ਦੂਸਰਾ, ਜਿਹੜੀਆਂ ਕੋਰਟ ਨੇ ਕੋਈ ਸਟ੍ਰਿੰਜੈਂਟ ਮੈਜ਼ਰਸ ਨਹੀਂ ਲਏ, ਉਹਨਾਂ ਨੂੰ ਵੀ ਕੋਰਟ ਨੂੰ ਵੀ, ਸੁਪਰੀਮ ਕੋਰਟ ਨੂੰ ਲੱਗਾ ਕਿ ਯਾਰ ਜੇ ਇਸ ਗੱਲ ਦਾ ਹੋਇਆ ਤਾਂ ਸਾਰੇ ਦੇਸ਼ ਦੇ ਵਿੱਚ ਇੱਕ ਕਿਆਸ ਹੋ ਜਾਊਗਾ, ਬੜਾ ਹਫੜਾ ਦਫੜੀ ਮੱਚ ਜੂਗੀ ਮਾਰਕੀਟ ਦੀ, ਸਾਰੇ ਦੇਸ਼ ਦੀ ਇਕਨੋਮੀ ਤਰਮ ਦਰਮ ਹੋ ਜੂਗੀ। ਇਹਨਾਂ ਨੇ ਸ਼ੈਲ ਕੰਪਨੀਆਂ ਚੋਂ ਜਿਹੜੀਆਂ ਬਾਹਰ ਸੀ, ਧੜਾ ਧੜ ਆਪਣੇ ਸ਼ੇਅਰ ਆਪ ਹੀ ਖਰੀਦਣੇ ਸ਼ੁਰੂ ਕਰਤੇ। ਉਹ ਸ਼ੇਅਰ ਉੱਠ ਗਏ ਉੱਪਰ, ਜਦੋਂ ਡਿਮਾਂਡ ਵੱਧ ਗਈ, ਲੋਕਾਂ ਨੂੰ ਲੱਗਾ ਕਿ ਸ਼ੇਅਰ ਉੱਪਰ ਉੱਠ ਰਿਹਾ, ਤੇ ਉਹਨਾਂ ਨੇ ਫਿਰ ਦੁਬਾਰਾ ਖਰੀਦਣੇ ਸ਼ੁਰੂ ਕਰਤੇ। This is how ਕਿ ਉਹ ਉਦੋਂ ਬਚ ਗਏ। ਹੁਣ ਇਹ ਨਵਾਂ ਅਟੈਕ ਕੀ ਹੈ ਹਿੰਡਨਬਰਗ ਦਾ ਹੀ, ਇਹ ਅਮਰੀਕਨ ਬੇਸਡ ਹੈ ਮੇਰਾ ਖਿਆਲ। ਇਹ ਇਹਨਾਂ ਦਾ ਨਵਾਂ ਅਟੈਕ ਇਹ ਹੈ ਕਿ ਜਿਹੜੀ ਮੈਡਮ ਇਹ ਜਿਹਦੇ ਰਾਹੀਂ ਇਨਕੁਆਇਰੀ ਹੋਈ, ਉਹਦਾ conflict of interest. Conflict of interest ਇਹ ਹੁੰਦਾ ਆ ਕਿ ਜਿਸ ਤਰ੍ਹਾਂ ਮੈਂ ਹੀ ਕਿਸੇ ਚੀਜ਼ ਦਾ ਬੈਨੀਫੀਸ਼ੀਅਰੀ ਹਾਂ, ਹਿੱਸੇਦਾਰ ਹਾਂ, ਤੇ ਮੈਂ ਹੀ ਉਹਦੇ ਬਾਰੇ ਐਡਵਰਸ ਰਿਪੋਰਟ ਜਾਂ ਕੋਈ ਰਿਪੋਰਟ ਦੇਣੀ ਹੈ, ਮੈਂ ਉਹ ਐਡਵਰਸ ਰਿਪੋਰਟ ਦੇ ਸਕਦਾ? ਮੈਂ ਤੇ ਕਹੂੰਗਾ ਯਾਰ ਮੇਰੇ ਵੀ ਸ਼ੇਅਰ ਪੈਸੇ ਵਿੱਚ ਹੈਗੇ ਆ, ਤੇ ਮੈਂ ਫਿਰ ਇਹਨੂੰ ਠੀਕ ਠਾਕ ਜਿਹਾ ਗੋਲ ਮੋਲ ਜਿਹਾ ਕਰ ਦਿਆਂ ਤਾਂ ਕਿ ਰਿਪੋਰਟ ਦੀ ਰਿਪੋਰਟ ਹੋ ਜੇ ਤੇ ਕਿਸੇ ਦਾ ਨੁਕਸਾਨ ਵੀ ਨਾ ਹੋਵੇ, ਨਾ ਮੇਰਾ ਹੋਵੇ ਨਾ ਉਹਦਾ ਹੋਵੇ। ਇਹਦੇ ਕੋਲੋਂ 8 ਲੱਖ ਤੋਂ ਉੱਪਰ ਡਾਲਰ ਕੁਝ ਖਰੀਦੋ ਫਰੋਖਤ ਜਾਂ ਇਨਵੈਸਟਮੈਂਟ ਇਹਦੀ ਹੈ। ਉਦੋਂ ਇਹ ਮਲੇਸ਼ੀਆ 'ਚ ਹੁੰਦੀ ਸੀ, ਪਹਿਲਾਂ ਇਹ ਕਾਰਪੋਰੇਟ ਸੈਕਟਰਾਂ 'ਚ ਬੁੱਚ ਕੰਮ ਕਰਦੀ ਰਹੀ ਹੈ ਮਾਧਵੀ, ਤੇ ਉਦੋਂ ਪਹਿਲਾਂ ICICI 'ਚ ਹੁੰਦੀ ਸੀਗੀ। ਇਹ ਮਤਲਬ ਉਹ ਵੱਡੇ ਜਿਹੜੇ ਕਾਰਪੋਰੇਟ ਐਗਜ਼ੈਕਟਿਵ ਹੁੰਦੇ ਆ, ਉਹਨਾਂ ਉਸ ਪੱਧਰ ਤੇ ਵਿਚਰਦੀ ਰਹੀ, ਤੇ ਕੁਦਰਤੀ ਇੰਨਾ ਕੁ ਕੋਈ ਇਹਦੇ ਲਈ ਪੈਸਾ ਨਹੀਂ, ਉਹ ਖਰੀਦਦੇ ਸੀ। ਹੁਣ ਇਹਦਾ ਜਵਾਬ ਅੱਗੇ ਹੋਏ ਆ ਵੀ ਭਾਈ ਮੇਰੇ ਕੋਲ ਇਨਵੈਸਟਮੈਂਟ ਤੇ ਸੀਗੀ ਅਡਾਨੀਆਂ ਦੀਆਂ ਕੰਪਨੀਆਂ 'ਚ, ਪਰ ਉਸ ਨੂੰ ਮੈਂ ਜਦੋਂ ਪਰਮਾਨੈਂਟ ਮੈਂਬਰ ਬਣਨ ਲੱਗੀ ਆ SEBI ਦੀ, ਸੇਬੀ ਜਿਹਨੂੰ ਕਹਿੰਦੇ ਆ, ਜਿਹੜੀ ਸਟਾਕ ਐਕਸਚੇਂਜ ਨੂੰ ਸਾਰਾ ਕਰਦੀ ਆ, ਰੈਗੂਲੇਟਰੀ ਅਥਾਰਟੀ ਹੁੰਦੀ ਆ ਜਾਂ ਦੇਖਦੀ ਆ, ਓਵਰਸੀ ਕਰਦੀ ਆ ਕਿ ਕੋਈ ਮੈਲ ਪ੍ਰੈਕਟਿਸ ਤੇ ਨਹੀਂ ਹੋ ਰਹੀ, ਤਾਂ ਉਸ ਨੇ ਮੈਂ ਵੇਚ ਦਿੱਤੇ ਸੀ। ਮਤਲਬ ਵੇਚੇ ਵੀ ਕਿਹਨੂੰ, ਮੈਨੂੰ ਲੱਗਦਾ ਕਿ ਆਪਣੇ ਘਰ ਦੇ ਨੂੰ ਟ੍ਰਾਂਸਫਰ ਕਰਤੇ। ਇਸ ਕਿਸਮ ਦੀਆਂ ਗੱਲਾਂ ਹੈਗੀਆਂ। ਹੁਣ ਇਹ ਅਜੇ ਥੋੜੀ ਇਹ ਗੱਲ ਰਿੜਕੀ ਜਾਣੀ ਹੈ, ਦੇਖੋ ਇੰਨਾ ਸੌਖਾ ਨਹੀਂ। ਉਹ ਇਹ ਕਹਿ ਰਹੇ ਆ ਕਿ ਨਹੀਂ, ਇੱਕ ਹੋਰ ਕੰਪਨੀ ਦਾ ਵੀ ਆ ਰਿਹਾ ਜਿਹਦੇ ਵਿੱਚ ਉਹ ਪਤਾ ਨਹੀਂ ਕਿਸ ਤਰ੍ਹਾਂ ਉਹ ਤੇ ਇਹਨੇ ਜਦੋਂ ਚੇਅਰਪਰਸਨ ਬਣੀ ਆ ਉਦੋਂ 15 ਦਿਨ ਬਾਅਦ ਵੇਚੇ ਆ, ਉਹਦੇ 'ਚ ਵੀ ਇਹ ਕਿਤੇ ਨਾ ਕਿਤੇ ਨਵਾਂ ਪੁਆਇੰਟ ਆ ਸਕਦਾ। ਇਹ ਹੈਗਾ ਆ technical points conflict of interest ਦੇ। ਪਰ ਹੁਣ ਜਿਹੜਾ ਉਹਨਾਂ ਨੇ ਕਿਹਾ, ਹਿੰਡਨਬਰਗ ਰਿਪੋਰਟ ਇਹ ਕਹਿ ਰਹੀ ਹੈ ਕਿ ਜਿਹਦੇ ਕੋਲੋਂ ਤੁਸੀਂ ਐਡੇ ਵੱਡੇ ਘਪਲੇ ਦੇ, ਜਿਹੜਾ ਕਿ ਲੱਖਾਂ ਕਰੋੜਾਂ ਰੁਪਈਆਂ ਦਾ ਘਪਲਾ ਚੱਲ ਰਿਹਾ ਸਟਾਕ ਐਕਸਚੇਂਜ ਦਾ, ਅਡਾਨੀ ਦਾ, ਦੋ ਨੰਬਰੀ ਪੈਸਾ ਬਾਹਰ ਜਾ ਰਿਹਾ, ਇਸ ਤਰੀਕੇ ਨਾਲ ਇਕਨੋਮੀ ਨੂੰ ਉਹਦੇ ਕੰਸੈਂਟਰੇਟ ਉਹਦਾ ਕਬਜ਼ਾ ਕਰਵਾਇਆ ਜਾ ਰਿਹਾ, ਤੇ ਉਸ ਦਾ ਤੁਸੀਂ ਉਹਦੇ ਤੋਂ ਉਸ ਏਜੰਸੀ ਤੋਂ ਇਨਵੈਸਟੀਗੇਸ਼ਨ ਰਿਪੋਰਟ ਮੰਗ ਰਹੇ ਆ ਜਿਹਨੇ ਸਭ ਅੱਛਾ ਹੀ ਕਰ ਹੀ ਦੇਣਾ ਸੀਗਾ ਕਿ ਜਿਹੜੀ ਖੁਦ ਕੰਪਰੋਮਾਈਜ਼ਡ ਆ, ਉਹਦੀ ਕ੍ਰੈਡੀਬਿਲਟੀ ਨਹੀਂ ਹੈ। ਹੁਣ ਅਗਲਾ ਸਵਾਲ ਇਹੀ ਹੋਊਗਾ, ਤਾਂ ਹੀ ਇਹ ਸ਼ੇਅਰ ਗਿਰ ਰਹੇ ਆ, ਕਿਉਂਕਿ ਪਤਾ ਤੇ ਚੋਰੀ ਤੇ ਫੜੀ ਜਾਂਦੀ ਹੈ, ਉੱਥੇ ਲੋਕ ਤੇ ਇੱਕਦਮ ਕਰਦੇ ਆ ਵੀ ਯਾਰ ਕੱਲ ਨੂੰ ਹੋ ਗਿਆ ਤੇ ਫਿਰ ਪਤਾ ਨਹੀਂ ਫੜਿਆ ਗਿਆ ਤੇ ਕੀ ਹੋਊ ਕੀ ਹੋਊ, ਤੇ ਬਹੁਤ ਬਹੁਤ ਜ਼ਿਆਦਾ ਸੈਂਸਿਟਿਵ ਮਾਮਲਾ ਹੁੰਦਾ।
ਬਿਲਕੁਲ, ਸਟਾਕ ਕਿਉਂ ਡਿੱਗ ਰਿਹਾ?
ਹੁਣ ਸੁਪਰੀਮ ਕੋਰਟ ਵੱਲ ਨੂੰ ਦੁਬਾਰਾ ਸ਼ਾਇਦ ਲੋਕ ਜਾਣਗੇ। ਇੱਕ ਕੀ ਸੁਪਰੀਮ ਕੋਰਟ ਹੁਣ ਦੁਬਾਰਾ ਕਿਸੇ ਹੋਰ ਏਜੰਸੀ ਤੋਂ, ਜਿਹੜੀ ਕ੍ਰੈਡੀਬਲ ਏਜੰਸੀ ਹੋਏ, ਐਡੇ ਵੱਡੇ ਫਾਈਨੈਂਸ਼ੀਅਲ ਘਪਲੇ ਦਾ, ਹੈ ਨਾ, ਆਰਥਿਕ ਘਪਲੇ ਦਾ, ਉਹ ਵੀ ਅਡਾਨੀਆਂ ਦਾ, ਕੋਈ ਕਰਾਉਣਾ, ਇਨਵੈਸਟੀਗੇਸ਼ਨ ਕਰਾਉਣਾ ਚਾਹੂਗੀ? ਇੱਕ ਸਵਾਲ ਤੇ ਇਹ ਖੜਾ। ਦੂਸਰਾ, ਪੋਲੀਟੀਕਲ ਬੰਦੇ, ਪਿਛਲੀ ਵਾਰੀ ਮੋਦੀ ਬੱਲੇ ਬੱਲੇ ਸੀ, 303 ਸੀਟਾਂ ਸੀਗੀਆਂ, ਉਹ ਕਿਸੇ ਨੂੰ ਕੀ ਸਮਝਦੇ ਸੀਗੇ? ਕੋਈ ਪੱਲੇ ਨਹੀਂ ਸੀ ਬੰਨ੍ਹਦੇ। ਉਹ ਰਾਹੁਲ ਗਾਂਧੀ ਨੂੰ ਕੀ ਸਮਝਦੇ ਸੀ? ਇਸ ਵੇਲੇ ਇੰਡੀਆ ਬਲਾਕ ਪਾਰਲੀਮੈਂਟ ਦੇ ਅੰਦਰ ਤਕੜਾ ਬਲਾਕ ਆ, ਉਹਨਾਂ ਨੇ ਇਹ ਗੱਲ ਠੰਡੀ ਨਹੀਂ ਪੈਣ ਦੇਣੀ। ਆਲਰੇਡੀ ਖੜਗੇ ਦੇ ਤੇ ਰਾਹੁਲ ਗਾਂਧੀ ਦੇ, ਹੋਰਨਾਂ ਸਾਰਿਆਂ ਦੇ, ਜੈਰਾਮ ਰਮੇਸ਼ ਦੇ ਬਿਆਨ ਫਟਾਫਟ ਆਉਣੇ ਸ਼ੁਰੂ ਹੋ ਗਏ ਆ, ਭਾਈ ਇਹਦੀ JPC ਦੀ ਇਨਕੁਆਇਰੀ ਹੋਏ, ਜੁਆਇੰਟ ਪਾਰਲੀਮੈਂਟਰੀ ਕਮੇਟੀ। ਮਤਲਬ ਉਹ ਜੁਆਇੰਟ ਪਾਰਲੀਮੈਂਟਰੀ ਕਮੇਟੀ ਇੰਜ ਹੁੰਦੀ ਹੈ ਕਿ ਉਹਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੀ ਬੰਦੇ ਹੋਣਗੇ ਤੇ ਰੂਲਿੰਗ ਪਾਰਟੀਆਂ ਦੇ ਵੀ ਬੰਦੇ ਹੋਣਗੇ। ਇਸ ਕਰਕੇ ਇਹ ਜਿਹੜਾ ਸਾਰਾ ਹੋਣਾ ਜ਼ਰੂਰੀ ਹੈਗਾ ਆ, ਉਹਨਾਂ ਦੀ ਇਹ ਲਗਾਤਾਰ ਮੰਗ ਹੈਗੀ ਹੈ।
ਠੀਕ ਹੈ ਪ੍ਰੋਫੈਸਰ ਸਾਹਿਬ, ਦੂਜੇ ਪਾਸੇ ਪੰਜਾਬ ਅਤੇ ਹਰਿਆਣਾ ਦੇ ਵਿਚਕਾਰ ਜੋ ਸ਼ੰਭੂ ਬਾਰਡਰ ਹੈ, ਉਸ ਨੂੰ ਲੈ ਕੇ ਮਸਲਾ ਕਾਫੀ ਭਖਿਆ ਹੋਇਆ ਹੈ। ਮਾਮਲਾ ਸੁਪਰੀਮ ਕੋਰਟ ਪਹੁੰਚਿਆ। ਅੱਜ ਸੁਪਰੀਮ ਕੋਰਟ ਨੇ ਇਸ ਤੇ ਫੈਸਲਾ ਸੁਣਾਇਆ। ਸਖਤ ਟਿੱਪਣੀਆਂ ਨੇ ਜਿਹੜੀਆਂ ਉਹ ਕੀਤੀਆਂ ਨੇ ਕਿਤੇ ਨਾ ਕਿਤੇ ਸੁਪਰੀਮ ਕੋਰਟ ਨੇ। ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ ਕਿ ਹਾਈਵੇ ਨੇ ਜਿਹੜੇ ਇਹ ਕੋਈ ਪਾਰਕਿੰਗ ਸਥਾਨ ਨਹੀਂ। ਸੋ ਇਸ ਕਰਕੇ ਪੰਜਾਬ ਦਾ ਡੀਜੀਪੀ, ਹਰਿਆਣਾ ਦੇ ਡੀਜੀਪੀ, ਇਸ ਤੋਂ ਇਲਾਵਾ ਪਟਿਆਲਾ ਰੇਂਜ ਦੇ ਜਿਹੜੇ ਐਸਐਸਪੀ ਨੇ, ਦੂਜੇ ਪਾਸੇ ਅੰਬਾਲਾ ਰੇਂਜ ਦੇ ਐਸਐਸਪੀ, ਅੰਬਾਲਾ ਦੇ ਡੀਸੀ, ਪਟਿਆਲਾ ਦੇ ਡੀਸੀ, ਇਹ ਸਾਰੇ ਅਫਸਰ ਬੈਠ ਕੇ ਆਪੋ ਆਪਣੀ ਮੀਟਿੰਗ ਕਰਨ ਅਤੇ ਹਫ਼ਤੇ ਤੱਕ ਇਸ ਮਸਲੇ ਦੇ ਉੱਤੇ ਜਲਦ ਤੋਂ ਜਲਦ ਫੈਸਲਾ ਲੈ ਕੇ ਸ਼ੰਭੂ ਬਾਰਡਰ ਦਾ ਇੱਕ ਰਸਤਾ ਖੁੱਲ੍ਹਾਇਆ ਜਾਵੇ, ਤਾਂ ਜੋ ਬਜ਼ੁਰਗਾਂ, ਬੱਚਿਆਂ, ਐਂਬੂਲੈਂਸਾਂ ਜਾਂ ਹੋਰ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ, ਉਹਨਾਂ ਸੇਵਾਵਾਂ ਨੂੰ ਉਸ ਰਸਤੇ ਦੇ ਰਾਹੀਂ ਬਹਾਲ ਕੀਤਾ ਜਾ ਸਕੇ। ਹੁਣ ਤੁਹਾਨੂੰ ਕੀ ਲੱਗਦਾ? ਪਹਿਲਾਂ ਵੀ ਫੈਸਲੇ ਆ ਚੁੱਕੇ ਨੇ, ਹਾਈ ਕੋਰਟ ਦਾ ਵੀ ਫੈਸਲਾ ਆਇਆ ਸੀ, ਹੋਰ ਬਹੁਤ ਫੈਸਲੇ ਆਏ, ਪਰ ਸ਼ੰਭੂ ਬਾਰਡਰ ਖੁੱਲ੍ਹਿਆ ਨਹੀਂ। ਕੀ ਹੁਣ ਲੱਗਦਾ ਕਿ ਸ਼ੰਭੂ ਬਾਰਡਰ ਖੁੱਲ੍ਹ ਜੂਗਾ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ? ਕਿਉਂਕਿ ਇੱਕ ਪਾਸੇ ਇਸ ਦੇ ਨਾਲ ਸਰਕਾਰਾਂ ਵੀ ਘਿਰਨਗੀਆਂ, ਦੂਜੇ ਪਾਸੇ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ। ਜੇਕਰ ਸਰਕਾਰ ਹੁਣ ਕਿਸਾਨਾਂ ਨੂੰ ਦੁਬਾਰਾ ਛੇੜਦੀ ਹੈ ਤਾਂ ਉਹ ਚਿੰਗਾਰੀ ਜੇਕਰ ਭੜਕਦੀ ਹੈ ਤਾਂ ਉਸ ਦਾ ਨੁਕਸਾਨ ਲੱਗਦਾ ਕਿ ਤੁਹਾਨੂੰ ਕਿ ਭਾਜਪਾ ਸਰਕਾਰ ਨੂੰ ਹੋਵੇਗਾ। ਦੂਜੇ ਪਾਸੇ ਇੱਧਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਘਿਰੂਗੀ ਜਦੋਂ ਕੋਈ ਐਕਸ਼ਨ ਕਰਦੀ ਹੈ ਪੁਲਿਸ ਜੇਕਰ, ਕਿਉਂਕਿ ਕਿਸਾਨ ਮੈਨੂੰ ਨਹੀਂ ਲੱਗਦਾ ਕਿ ਪਿਆਰ ਨਾਲ ਉਹ ਉੱਠ ਜਾਣਗੇ, ਕਿਉਂਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਜ਼ਿੱਦ ਨੇ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, ਪਰ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਉਹਨਾਂ ਦੀ ਜਾਇਜ਼ ਮੰਗ ਹੈ ਜਿਹੜੀ ਉਹ ਵੀ ਨਹੀਂ ਮੰਨੀ ਜਾ ਰਹੀ। ਕੀ ਹੁਣ ਤੁਹਾਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਦਾ ਦੁਬਾਰਾ ਉਸ ਤਰ੍ਹਾਂ ਦਾ ਕਨਫਲਿਕਟ ਹੈ ਜਾਂ ਮਾਹੌਲ ਪੈਦਾ ਹੋਊਗਾ?
ਦੇਖੋ, ਤੇ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਉਹਨਾਂ ਨੇ ਅੱਗੇ ਕੀ ਕਰਨਾ, ਸਾਫ਼-ਸਾਫ਼ ਆਪਣਾ ਡਿਕਲੇਅਰ ਕਰਨ। ਹੁਣ ਇੱਥੇ ਬਹਿਣ ਲਈ ਤੇ ਆਏ ਨਹੀਂ ਸੀ, ਇਹ ਤੇ ਦਿੱਲੀ ਜਾਣ ਲਈ ਆਏ ਸੀ। ਕੀ ਇਹ ਇੱਕ ਤੇ ਇਹ ਗੱਲ ਕਿ ਕਿਸਾਨ ਜਿੰਨੇ ਆਏ, ਦੋ ਮੁੱਖ ਆਰਗੇਨਾਈਜੇਸ਼ਨਾਂ ਹੈਗੀਆਂ, ਇੱਕ ਪੰਨੂ ਪੰਧੇਰ ਹੋਣਾਂ ਵਾਲਿਆਂ ਦਾ ਫਰੰਟ ਆ, ਇੱਕ ਡੱਲੇਵਾਲ ਹੋਣਾਂ ਦਾ ਫਰੰਟ ਹੈਗਾ, ਜਿਹੜੇ ਨਾਨ ਪੋਲੀਟੀਕਲ ਹੈਗੇ ਆ, ਸੰਯੁਕਤ ਕਿਸਾਨ SKM। ਇਹ ਦੂਜਿਆਂ ਨੂੰ ਵੀ ਨਾਲ ਇਹਨਾਂ ਨੂੰ ਲੈਣਾ ਚਾਹੀਦਾ ਤਾਂ ਕਿ ਇਹਨਾਂ ਦਾ ਵਜ਼ਨ ਬਣੇ। ਔਰ ਜਿੱਥੇ ਵੀ ਜਾਣਾ ਇੱਕ ਮਤਲਬ ਧਿਆਨ ਨਾਲ ਫੈਸਲਾ ਬੜਾ ਸੋਚ ਸਮਝ ਕੇ ਹੋਣਾ ਚਾਹੀਦਾ। ਜਿਹੜਾ ਇੱਕ ਵਾਰੀ ਹਥਿਆਰ ਚੱਲ ਜੇ, ਉਹ ਜ਼ਰੂਰੀ ਨਹੀਂ ਦੂਜੀ ਵਾਰੀ ਵੀ ਉਸੇ ਰੂਪ 'ਚ ਓਨੇ ਹੀ ਇਫੈਕਟਿਵਲੀ ਓਨਾ ਹੀ ਚੱਲੂਗਾ, ਓਨੇ ਹੀ ਅਸਰਦਾਇਕ ਢੰਗ ਨਾਲ ਚੱਲੂਗਾ, ਇਹ ਜ਼ਰੂਰੀ ਨਹੀਂ ਹੈ। ਕਿਉਂਕਿ ਤੁਹਾਡਾ ਜਿਹੜਾ ਵਿਰੋਧੀ ਹੈ, ਜਿਹਦੇ ਤੁਸੀਂ ਬਾਣ ਉਹ ਆਪਣੇ ਮਾਰਨਾ, ਉਹ ਵੀ ਤੇ ਤਿਆਰੀ ਕਰੀ ਬੈਠਾ ਹੁੰਦਾ। ਇੱਕ ਤੇ ਇਹ ਗੱਲ ਆ, ਪਰ ਉਹ ਜਿਹੜੀਆਂ ਗੱਲਾਂ ਇਹਨਾਂ ਦੇ ਮਨ ਵਿੱਚ ਜੇ ਹੈ ਸਾਡੇ ਕਿਸਾਨ ਲੀਡਰਾਂ ਦੇ ਕਿ ਉਸੇ ਰੂਪ 'ਚ ਹੀ ਸਾਡੀ ਫਿਰ ਦੁਬਾਰਾ ਅਸੀਂ ਈਜ਼ੀਲੀ ਸਰਕਾਰ ਨੂੰ ਕਾਲ ਡਾਊਨ ਕਰ ਦਾਂਗੇ, ਉਹ ਸ਼ਾਇਦ ਉਸ ਤਰੀਕੇ ਨਾਲ ਮੁਸ਼ਕਲ ਹੋਵੇ, ਹੋਰ ਤਰੀਕੇ ਕੱਢਣੇ ਪੈਣਗੇ। ਦੂਸਰਾ, ਵੈਸੇ ਤੇ ਸਿਆਣੇ ਆ, ਉਹਨਾਂ ਨੇ ਵਿਰੋਧੀ ਪਾਰਟੀਆਂ ਦੇ ਨਾਲ, ਤੁਹਾਨੂੰ ਪਤਾ, ਉਹਨਾਂ ਦੇ ਐਮਪੀਆਂ ਨੂੰ, ਹੋਰਨਾਂ ਨੂੰ ਇਕੱਲੇ ਇਕੱਲੇ ਜਾ ਕੇ ਮਿਲ ਗਏ। ਰਾਹੁਲ ਗਾਂਧੀ ਨਾਲ ਗੱਲਾਂ ਹੋ ਰਹੀਆਂ, ਉਹ ਐਲਓਪੀ ਹੈਗਾ, ਲੀਡਰ ਆਫ ਆਪੋਜੀਸ਼ਨ ਹੈਗਾ ਲੋਕ ਸਭਾ ਦੇ ਵਿੱਚ। ਇਹ ਸਾਰੀ ਨਾਲੋਂ ਨਾਲ ਕਾਰਵਾਈ, ਮਸ਼ਕਾਂ ਵੀ ਚੱਲ ਰਹੀਆਂ। ਤੇ ਐਤਕੀ ਲੱਗਦਾ ਕਿ ਜੇ ਇਹਦਾ ਰੂਪ ਹੋਊਗਾ ਤੇ ਉਹ ਪਿਛਲੀ ਵਾਰ ਵਾਂਗੂ ਦਾਦਾਗਿਰੀ ਵਾਲਾ ਨਹੀਂ ਕੇਂਦਰੀ ਸਰਕਾਰ ਦਾ ਹੋਊਗਾ, ਥੋੜਾ ਝੁਕੇ ਹੋਣਗੇ, ਕਿਉਂਕਿ ਉਹਨਾਂ ਦੀ ਵੀ ਓਡੀ ਵੱਡੀ ਮੈਜੋਰਿਟੀ, ਸਿੰਗਲ ਪਾਰਟੀ ਮੈਜੋਰਿਟੀ ਕਿਸੇ ਦੀ ਹੈ ਨਹੀਂ। ਤੇ ਫਰੰਟ ਜਿਹੜਾ ਹੈ, ਜਦੋਂ ਕਿਸਾਨ ਤਕੜੇ ਹੋਣ ਲੱਗਣ ਤਾਂ ਉਹ ਆਪਣੇ ਆਪ ਹੀ ਖੇਰੂ ਪੇਰੂ ਹੋ ਜਾਂਦਾ ਹੁੰਦਾ। ਇਹ ਗੱਲਾਂ ਤੇ ਅਜੇ ਸਾਰੀਆਂ ਉਹਨਾਂ ਦੇ ਸਰਕਾਰਾਂ ਦੇ, ਭਾਵੇਂ ਕੇਂਦਰੀ ਸਰਕਾਰ ਹੈ, ਭਾਵੇਂ ਪੰਜਾਬ ਤੇ ਹਰਿਆਣੇ ਦੀ ਸਰਕਾਰ ਹੈ, ਉਹਨਾਂ ਦੇ ਮਨ ਵਿੱਚ ਹੈਗੀ। ਪਰ ਇਹ ਵੀ ਗੱਲ ਤੁਹਾਡੀ ਠੀਕ ਹੈ ਕਿ ਇਹ ਸ਼ੱਕ ਤੇ ਲਗਾਤਾਰ ਬਣਿਆ ਹੋਇਆ ਹੀ ਆ ਨਾ ਹੁਣ ਕਿ ਹੋਊਗਾ ਕੀ, ਕਿ ਹਰਿਆਣੇ ਦੇ ਵਿੱਚ ਤੇ ਪੂਰੀਆਂ ਤਿਆਰੀਆਂ ਹੋ ਹੀ ਗਈਆਂ, ਪੂਰੀਆਂ ਰੋਜ਼ ਗੱਲਾਂ, ਰੈਲੀਆਂ, ਸਾਰਾ ਕੁਝ ਤੜਾ ਤੜ ਹੋ ਰਿਹਾ, ਵਿੱਚੇ ਹੀ ਭਗਵੰਤ ਮਾਨ ਵੱਲੋਂ ਤੇ ਵਿੱਚੇ ਹੀ ਸਾਰੀਆਂ ਪਾਰਟੀਆਂ ਪ੍ਰਚਾਰ ਆਪੋ ਆਪਣੇ ਤੇ ਉਤਰੀਆਂ ਹੋਈਆਂ। ਜੇ ਉਹ ਉਤਰੀਆਂ ਆ ਤੇ ਇਹਦਾ ਮਤਲਬ ਇਹ ਹੈ ਕਿ ਜੇ ਇੱਧਰੋਂ ਕਿਸਾਨ ਕੋਈ ਉਹਨਾਂ ਨੂੰ ਛੇੜਦੇ ਆ, ਜ਼ਬਰਦਸਤੀ ਉਠਾਉਣ ਦੀ ਕੋਸ਼ਿਸ਼ ਕਰਦੇ ਆ, ਉਹਦੀ ਭੜਕਾਹਟ ਜਿਹੜੀ ਹਰਿਆਣੇ ਤੱਕ ਜਾ ਸਕਦੀ ਹੈ। ਉੱਥੇ ਹਰਿਆਣੇ 'ਚ ਵੀ ਸਟਰੋਂਗ ਹੈ, ਚੜੂਨੀ ਹੁਣੀ ਹੈਗੇ, ਹੋਰ ਇਹਨਾਂ ਐਸਕੇਐਮ ਜਿਹੜਾ ਨਾਨ ਪੋਲੀਟੀਕਲ, ਇਹਨਾਂ ਦੇ ਵੀ ਆਪਣੀਆਂ ਜਥੇਬੰਦੀਆਂ ਹੈਗੀਆਂ, ਦੂਜੀਆਂ ਵੀ ਐਸਕੇਐਮ ਦੀਆਂ ਹੈਗੀਆਂ, ਸਾਰੇ ਦੇਖਣ ਵਾਲੀ ਗੱਲ ਆ। ਪਰ ਮੈਨੂੰ ਲੱਗਦਾ ਕਿ ਸ਼ਾਇਦ ਪਾਰਸ਼ਲੀ ਤੇ ਸੜਕ ਖੋਲ੍ਹਣ ਲਈ ਕਿਸਾਨ ਵੀ ਤਿਆਰ ਹੋਣਾ ਔਰ ਉਹਨਾਂ ਨੂੰ ਹੋਣਾ ਚਾਹੀਦਾ। ਕਿੰਨੀ ਦੇਰ ਤੁਸੀਂ ਇਸ ਸੜਕ ਨੂੰ ਤੁਸੀਂ ਬੰਦ ਰੱਖੋਗੇ? ਨਾਲੇ ਦੂਸਰੀ ਗੱਲ, ਸੜਕ ਤੇ ਕਿਸਾਨਾਂ ਨੇ ਬੰਦ ਹੀ ਨਹੀਂ ਕੀਤੀ, ਸੜਕ ਤੇ ਸਰਕਾਰਾਂ ਨੇ ਬੰਦ ਕੀਤੀ। ਝਾੜ ਤੇ ਸਰਕਾਰਾਂ ਨੂੰ ਹੈ, ਉਹ ਤੇ ਜਾਣਾ ਚਾਹੁੰਦੇ, ਉਹ ਤੇ ਕੋਈ ਕਿਸੇ ਤਰੀਕੇ ਦੀ ਉਹਨਾਂ ਦੀ ਕੋਈ ਇਹੋ ਜਿਹੀ ਪ੍ਰੋਬਲਮ ਹੈ ਹੀ ਨਹੀਂ। ਉਹ ਬਾਰ-ਬਾਰ ਕਹਿੰਦੇ ਕਿ ਅਸੀਂ ਥੋੜ੍ਹੀ ਬੰਦ ਕੀਤੀ, ਅਸੀਂ ਤੇ ਦਿੱਲੀ ਜਾਣਾ ਚਾਹੁੰਦੇ ਸੀ, ਇਹਨਾਂ ਨੇ ਸਾਨੂੰ ਰੋਕਿਆ, ਇਹਨਾਂ ਦੇ ਉੱਤੇ ਐਕਸ਼ਨ ਲਓ ਜਿਨ੍ਹਾਂ ਨੇ ਰੋਕਿਆ। ਸ਼ੁਭ ਕਰਨ ਦਾ ਵੀ ਅਜੇ ਉਹ ਕਮੇਟੀ ਬਣੀ ਹੋਈ ਆ ਕੋਈ ਕਿ ਕਿਵੇਂ ਹੋਇਆ, ਧੱਕੇਸ਼ਾਹੀ ਹੋਈ ਆ, ਉਹਦੇ ਬਾਰੇ ਕੋਈ ਅਜੇ ਰਿਪੋਰਟ। ਇਹ ਤੇ ਕਹਿੰਦੇ ਸੀ ਉਹਨੂੰ ਛੱਡ ਦਿਓ ਜੀ, ਨਾ ਹੋ, ਕਿਉਂਕਿ ਪੁਲਿਸ ਵਾਲੇ ਬੰਦੇ ਫੜੇ ਜਾਂਦੇ ਆ ਹਰਿਆਣੇ ਪੁਲਿਸ ਦੇ, ਉਹਦੇ ਵਿੱਚ ਕਿਸੇ ਵੀ ਰੂਪ 'ਚ ਹੋਣ, ਉਹ ਬੰਦਾ ਐਵੇਂ ਤੇ ਮਰਿਆ ਨਹੀਂ। ਹੁਣ ਤੁਸੀਂ ਇਹ ਤੇ ਨਹੀਂ ਕਹਿ ਸਕਦੇ ਕਿ ਕਿਸਾਨਾਂ ਨੇ ਗੋਲੀਆਂ ਚਲਾਤੀਆਂ ਉਹਦੇ ਤੇ, ਇਹ ਤੇ ਨਹੀਂ ਕਹਿ ਸਕਦੇ। ਜੋ ਕੁਛ ਉੱਥੇ ਹੋਇਆ ਉਹਦੇ ਵਿੱਚ ਵੀ ਕਈ ਬੰਦੇ ਇੰਡਾਈਟ ਹੋਣੇ ਆ, ਉਹ ਵੀ ਸੁਪਰੀਮ ਕੋਰਟ ਨੇ ਉਸ ਨੂੰ ਕਿਹਾ ਕਿ ਨਹੀਂ, ਉਸ ਨੂੰ ਅਸੀਂ ਕਲੋਜ਼ ਨਹੀਂ ਕਰ ਸਕਦੇ, ਉਹ ਹੋਣਾ ਚਾਹੀਦਾ। ਤੇ ਇਹਨਾਂ ਨੂੰ ਕਿਉਂਕਿ ਟਾਈਮ ਜ਼ਿਆਦਾ ਨਹੀਂ ਹੈ, ਹਫਤੇ ਦੇ ਅੰਦਰ ਅੰਦਰ 22 ਤਰੀਕ ਤੇ ਦੁਬਾਰਾ ਜਾ ਕੇ ਰਿਪੋਰਟਿੰਗ ਕਰਨੀ ਹੈ ਕਿ ਕੀ ਕੀਤਾ ਕੀ ਨਹੀਂ ਕੀਤਾ, ਉਦੋਂ ਪਹਿਲੇ ਪਹਿਲੇ ਇਹਨੂੰ ਕਰ ਲੈਣਾ ਚਾਹੀਦਾ। ਪਰ ਸਭ ਤੋਂ ਇੰਪੋਰਟੈਂਟ ਗੱਲ ਇਹਦੇ 'ਚ ਇਹ ਆ, ਸਾਰਾ ਕੁਝ ਤੁਸੀਂ ਨਾਪ ਤੋਲ ਲਿਆ ਜੋ ਮਰਜ਼ੀ, ਕਿਸਾਨ ਲੀਡਰਾਂ ਦੇ ਨਾਲ ਇਹਨਾਂ ਦੂਜੇ ਰਾਜਨੀਤਿਕ ਲੀਡਰਾਂ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਬੈਠਣਾ ਚਾਹੀਦਾ, ਬਿਨਾਂ ਡਾਇਲਾਗ ਤੋਂ ਕੁਝ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਸਹਿਮਤੀ ਲੈਣੀ ਚਾਹੀਦੀ ਹੈ। ਕਿਸੇ ਨੂੰ ਸ਼ੌਕ ਨਹੀਂ ਹੈ ਕਿ ਘਰ ਬਾਹਰ ਟੱਬਰ ਟੀਰ ਛੱਡ ਕੇ ਤੁਸੀਂ ਸੜਕਾਂ ਤੇ ਮਹੀਨਿਆਂ ਭਰ ਬੈਠੇ ਰਹੋ। 6 ਮਹੀਨੇ ਦੇ ਹੋ ਗਏ ਆ, ਇੰਨਾ ਬਾਰਿਸ਼ ਆ, ਮੀਂਹ ਆ, ਮੱਛਰ ਆ, ਮੱਖੀ ਆ, ਸਾਰਾ ਕੁਝ ਹੁੰਦਾ। ਤੇ ਇਸ ਲਈ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਜੇ ਕੀਤਾ ਜਾਏ ਤੇ ਉਹ ਸਮੂਦਲੀ ਬੈਟਰ ਤਰੀਕੇ ਨਾਲ, ਈਜ਼ੀ ਤਰੀਕੇ ਦੇ ਨਾਲ ਹੋ ਸਕਦਾ।
ਜੀ ਪ੍ਰੋਫੈਸਰ ਸਾਹਿਬ, ਇੱਕ ਰਿਪੋਰਟ ਆਈ ਹੈ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸਭ ਦੇ ਹੱਥ ਵਿੱਚ ਅੱਜ ਕੱਲ੍ਹ ਫੋਨ ਹੈ, ਪਰ ਇਸ ਮਾਮਲੇ ਦੇ ਵਿੱਚ ਪੰਜਾਬ ਮੋਹਰੀ ਨਜ਼ਰ ਆ ਰਿਹਾ ਹੈ। ਜਾਣਕਾਰੀ ਮੁਤਾਬਿਕ ਮੋਬਾਈਲ ਕੁਨੈਕਸ਼ਨਾਂ ਦੀ ਜਿਹੜੀ ਕੁੱਲ ਗਿਣਤੀ ਹੈ ਦੇਸ਼ ਭਰ ਵਿੱਚ, ਉਹਨਾਂ ਵਿੱਚ ਪੰਜਾਬ ਮੋਹਰੀ ਹੈ।
ਸੂਬੇ ਦੇ ਵਿੱਚ 3.5 ਕਰੋੜ ਜਿਹੜੇ ਨੇ ਮੋਬਾਈਲ ਕੁਨੈਕਸ਼ਨ ਨੇ। ਸਭ ਤੋਂ ਖਾਸ ਗੱਲ ਇਹ ਹੈ, ਜਿਹੜੀ ਹੈਰਾਨ ਕਰਨ ਵਾਲੀ ਹੈ, ਕਿ ਇਸ ਵਿੱਚ ਜੀਓ ਕੰਪਨੀ ਹੈ ਜਿਹੜੀ, ਉਸ ਦੇ ਕੁਨੈਕਸ਼ਨ ਪੰਜਾਬ ਦੇ ਵਿੱਚ ਜਾਂ ਦੇਸ਼ ਵਿੱਚ ਸਭ ਤੋਂ ਵੱਧ ਨੇ। ਪੰਜਾਬ ਦੇ ਵਿੱਚ ਉਹ ਲਗਾਤਾਰ ਗ੍ਰਾਫ ਉੱਪਰ ਜਾ ਰਿਹਾ ਹੈ ਉਸੇ ਅੰਬਾਨੀ ਦੀ ਕੰਪਨੀ ਦਾ, ਜਿਸ ਅੰਬਾਨੀ ਹੋਰਾਂ ਦੀ ਕੰਪਨੀ ਦਾ ਕਿਸਾਨਾਂ ਨੇ ਲਗਾਤਾਰ ਵਿਰੋਧ ਕੀਤਾ। ਕਿਸਾਨ ਅੰਦੋਲਨ ਦੇ ਦੌਰਾਨ ਗਿਰਾਵਟ ਵੀ ਦਰਜ ਕੀਤੀ ਗਈ ਉਹਨਾਂ ਦੇ ਕਾਰੋਬਾਰ ਦੇ ਵਿੱਚ ਪੰਜਾਬ 'ਚ। ਪਰ ਦੂਜੇ ਪਾਸੇ ਹੁਣ ਉਸੇ ਅੰਬਾਨੀ ਦੇ ਨਾਲ ਸੰਬੰਧਿਤ ਜੋ ਜੀਓ ਹੈ ਕੰਪਨੀ ਹੈ, ਉਸ ਦੇ ਕੁਨੈਕਸ਼ਨ ਨੇ ਜਿਹੜੇ, ਉਹਨਾਂ ਦੇ ਅੰਕੜੇ ਪੰਜਾਬ 'ਚ ਲਗਾਤਾਰ ਵਧਦੇ ਜਾ ਰਹੇ ਨੇ। ਇੱਕ ਮੀਡੀਆ ਰਿਪੋਰਟ ਵੀ ਹੈ ਤੇ ਇੱਕ ਰਿਪੋਰਟ ਹੈ, ਉਹਦੇ ਮੁਤਾਬਿਕ ਪੂਰੇ ਦੇਸ਼ ਦੀ ਜੇਕਰ ਮੈਂ ਗੱਲ ਕਰਾਂ ਤਾਂ ਜੀਓ ਸਭ ਤੋਂ ਪਹਿਲੇ ਨੰਬਰ ਤੇ ਹੈ। 47.462 ਕਰੋੜ ਕੁਨੈਕਸ਼ਨ ਨੇ ਜਿਹੜੇ ਉਹ ਇਕੱਲੇ ਜੀਓ ਦੇ ਨੇ ਪੂਰੇ ਦੇਸ਼ 'ਚ। ਉਸ ਤੋਂ ਬਾਅਦ ਮੈਂ ਗੱਲ ਕਰਾਂ ਭਾਰਤੀ ਏਅਰਟੈਲ ਦੀ, ਏਅਰਟੈਲ ਦੀ 27.15 ਕਰੋੜ ਕੁਨੈਕਸ਼ਨ ਨੇ। ਉਸ ਤੋਂ ਬਾਅਦ ਵੋਡਾਫੋਨ, BSNL, BSNL ਦਾ ਖਾਸ ਜ਼ਿਕਰ ਕਰਾਂ, ਸਿਰਫ 2.136 ਕਰੋੜ ਕੁਨੈਕਸ਼ਨ ਦੱਸੇ ਜਾਂਦੇ ਨੇ। ਹੁਣ ਤੁਸੀਂ ਇਹ ਕਿਵੇਂ ਦੇਖਦੇ ਹੋ ਇਸ ਨੂੰ ਕਿ ਪੰਜਾਬ ਇੱਕ ਪਾਸੇ ਤਾਂ ਵਿਰੋਧ ਕਰਦਾ ਸੀ ਅੰਬਾਨੀਆਂ ਦਾ, ਜੀਓ ਦਾ, ਪਰ ਦੂਜੇ ਪਾਸੇ ਉਸ ਦਾ ਗ੍ਰਾਫ ਹੈ ਜਿਹੜਾ ਜੀਓ ਦੇ ਕਨੈਕਸ਼ਨ ਦਾ ਉਹ ਵੱਧਦਾ ਜਾ ਰਿਹਾ। ਕੀ ਇਹ ਸੋਸ਼ਲ ਮੀਡੀਆ ਤੱਕ ਹੀ ਸੀਮਿਤ ਰਹਿ ਗਈਆਂ ਇਹ ਗੱਲਾਂ ਜਾਂ ਵਾਕਈ ਗਰਾਊਂਡ ਦੇ ਉੱਤੇ ਇਹਨਾਂ ਦਾ ਅਸਰ ਹੈ ਜਾਂ ਨਹੀਂ ਹੈ?
ਦੇਖੋ, ਕਿਸਾਨਾਂ ਦਾ ਤੇ ਰੋਸ਼ ਇਸ ਕਰਕੇ ਸੀ ਕਿ ਜਿਹੜਾ ਇਹ ਅਡਾਨੀ ਆ, ਇਹ ਰੌਲਾ ਪੈ ਗਿਆ ਕਿ ਪੰਜਾਬ ਦੀਆਂ ਜ਼ਮੀਨਾਂ ਕਿਸਾਨਾਂ ਨੂੰ ਉਜਾੜ ਕੇ ਇਹ ਖਰੀਦਣਾ ਚਾਹੁੰਦਾ ਔਰ ਅਨਾਜ ਦੇ ਉੱਤੇ ਜਾਂ ਜ਼ਮੀਨਾਂ ਰਾਹੀਂ ਜਿਹੜੀ ਖੇਤੀਬਾੜੀ ਦੇ ਉੱਤੇ ਕਬਜ਼ਾ ਅਡਾਨੀਆਂ ਅੰਬਾਨੀਆਂ ਦਾ ਕਰਨਾ ਚਾਹੁੰਦੇ ਆ। ਇਸ ਕਰਕੇ ਇਹਨਾਂ ਨੇ, ਕਿਉਂਕਿ ਉਦੋਂ ਸਾਰਿਆਂ ਕੋਲ ਫੋਨ ਸੀ, ਰੌਲਾ ਪਾਤਾ ਰਿਲਾਇੰਸ ਵਾਲਿਆਂ ਦਾ, ਤੇ ਉਹ ਮੈਂ ਤੇ ਦੇਖਿਆ ਉੱਥੇ ਛਤਰੀਆਂ ਲਾ ਕੇ ਏਅਰਟੈਲ ਵਾਲੇ ਧੜਾ ਧੜ ਫੋਨ ਜਿਹੜੇ ਸਿਮ ਕਾਰਡ ਦੇ ਰਹੇ ਸੀ ਤੇ ਬਦਲ ਰਹੇ ਸੀਗੇ ਉੱਥੇ ਜਿੱਥੇ ਲੱਗਿਆ ਹੋਇਆ ਸੀ ਮੋਰਚਾ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਦੇ ਉੱਤੇ। ਇਹ ਸਾਡੇ ਅੱਖੀਂ ਡਿੱਠੀ ਗੱਲ ਹੈ। ਤੇ ਉਦੋਂ ਵਾਕਿਆ ਲੋਕਾਂ ਨੇ ਇਸ ਗੱਲ ਦਾ ਰੋਸ ਦੇ ਵਜੋਂ ਬਹੁਤ ਸਾਰੇ ਜਿਹੜੇ ਜੀਓ ਕਨੈਕਸ਼ਨ ਕਟਾਏ ਵੀ ਤੇ ਦੂਸਰੇ ਜਿਹੜੇ ਮਰਜ਼ੀ ਲਏ ਹੋਣ, ਏਅਰਟੈਲ ਦੇ ਲਏ ਹੋਣ ਜਾਂ ਹੋਰ BSNL ਦੇ ਲਏ ਹੋਣ। ਪਰ ਤੁਸੀਂ ਕਿੰਨੀ ਦੇਰ ਰੋਕੋਗੇ? ਉਹ ਤੇ ਇੱਕ ਰੋਸ ਖਤਮ ਹੋ ਗਿਆ, ਨਾਲ ਹੀ ਰਾਤ ਗਈ ਬਾਤ ਗਈ। ਹੁਣ ਤੇ ਕੁਦਰਤੀ ਹੈ ਲੋਕੀ ਇਹ ਦੇਖਣਗੇ ਕਿ ਜਿਹਦੀ ਸਰਵਿਸ ਬੈਟਰ ਆ ਔਰ ਜਿਹਦੇ ਪੈਸੇ ਘੱਟ ਤੋਂ ਘੱਟ ਲੱਗਦੇ ਆ ਤੇ ਉਸੇ ਕਨੈਕਸ਼ਨ ਨੂੰ ਉਹ ਜਾਣਗੇ। ਤੇ ਮੈਨੂੰ ਲੱਗਦਾ ਕਿ ਜੀਓ ਜਿਹੜਾ, ਕਿਉਂਕਿ ਉਹ ਵੱਡਾ ਕਾਰਪੋਰੇਟ ਆ, ਕਿਉਂਕਿ ਉਹ ਸਟੇਟ ਜਿਹੜੀ ਹੁਣ ਵਾਲੀ ਗੌਰਮੈਂਟ ਆ ਉਹਨੂੰ ਥਾਪੜਾ ਵੀ ਦੇ ਕੇ ਰੱਖ ਰਹੀ ਆ ਵੀ ਚਲੋ ਤਕੜਾ ਹੋ, ਅੱਗੇ ਵੱਧ, ਤੁਸੀਂ ਨੰਬਰ ਆਫ ਜਿਹੜੇ ਕਨੈਕਸ਼ਨ ਦੱਸੇ ਦਿੱਤੇ ਆ, ਤੇ ਉਸ ਨੂੰ ਤੁਸੀਂ ਇਸ ਤਰੀਕੇ ਨਾਲ ਇੱਕ ਵਾਰੀ ਬਾਈਕਾਟ ਕਰਕੇ ਰੋਕ ਨਹੀਂ ਸਕਦੇ। ਕੁਛ ਦੇਰ ਤੁਸੀਂ ਉਹਨੂੰ ਡੈਮੇਜ ਤੇ ਕਰ ਸਕਦੇ ਆ, ਸਬਕ ਤੇ ਸਿਖਾ ਸਕਦੇ ਆ ਵੀ ਜੇ ਦੇਖ ਸਾਡੀਆਂ ਜ਼ਮੀਨਾਂ ਵੱਲ ਦੇਖਿਆ ਤੇ ਅਸੀਂ ਤੇਰੇ ਬਿਜ਼ਨਸ ਵੱਲ ਦੇਖਾਂਗੇ, ਇਸ ਕਿਸਮ ਦਾ ਵੀ ਅਸੀਂ ਬਾਈਕਾਟ ਕਰਾਂਗੇ। ਗਾਂਧੀ, ਮਹਾਤਮਾ ਗਾਂਧੀ ਉਹ ਬ੍ਰਿਟਿਸ਼ ਕੱਪੜਿਆਂ ਦਾ ਕਿਵੇਂ ਬਾਈਕਾਟ ਕਰਦੇ ਸੀ, ਖੱਦਰ ਲੈਣ ਦਾ, ਵੀ ਅਸੀਂ ਤੇ ਆਪਣੇ ਜੁਲਾਹਿਆਂ ਦਾ ਪਾਵਾਂਗੇ, ਅਸੀਂ ਤੁਹਾਡੀ ਮਿਲ ਮੇਡ ਜਿਹੜੇ ਮਾਨਚੈਸਟਰ ਦੇ ਕੱਪੜੇ ਬਣੇ ਆ ਉਹ ਅਸੀਂ ਨਹੀਂ ਪਾਵਾਂਗੇ। ਤੇ ਉਹਨਾਂ ਨੂੰ ਕੋਈ ਇਸ ਗੱਲ ਦਾ ਬੜੀ ਪਿੰਚ ਹੁੰਦਾ, ਬੜਾ ਨੁਕਸਾਨ ਹੁੰਦਾ ਕਾਰਪੋਰੇਟਾਂ ਨੂੰ, ਔਰ ਇੱਕ ਇਨਸਲਟ ਵੀ ਹੁੰਦੀ ਹੈ।
ਉਹ ਉਦੋਂ ਉਹਨਾਂ ਨੇ ਕੀਤਾ as a part of protest, ਉਹਦੀ ਉਹ ਠੀਕ ਹੋ ਗਿਆ ਜਿਹੜਾ ਹੋ ਗਿਆ। ਹੁਣ ਨਹੀਂ ਤੁਸੀਂ ਕਹਿ ਸਕਦੇ ਕਿ ਉਹ ਸਦਾ ਲਈ ਉਸੇ ਪ੍ਰੋਟੈਸਟ ਦੇ ਮੋਡ ਵਿੱਚ ਸਾਰਾ ਪੰਜਾਬ ਰਹੂਗਾ। ਇਸ ਕਰਕੇ ਥੋੜ੍ਹਾ ਬਹੁਤ ਅੱਗੇ ਨਾਲੋਂ ਬੜ੍ਹੋਤਰੀ ਹੋਈ ਹੈ, ਪਰ ਫਿਰ ਵੀ ਏਅਰਟੈਲ ਦੀ ਵੀ ਅਜੇ ਬੜੀ ਪਾਪੂਲੈਰਿਟੀ ਪੰਜਾਬ ਦੇ ਵਿੱਚ ਹੈ, ਕਾਫੀ ਵੱਡਾ ਨੰਬਰ ਹੈ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ ਕਿ ਮੇਰਾ ਖਿਆਲ ਹੈ ਕਿ ਪੰਜਾਬ ਦੀ 3 ਕਰੋੜ ਪਾਪੂਲੇਸ਼ਨ ਹੈ ਤੇ 3.5 ਕਰੋੜ ਫੋਨ ਹੈ। ਕਈਆਂ ਘਰਾਂ 'ਚ ਦੋ ਦੋ ਹੋਣਗੇ, ਕਈਆਂ ਕੋਲ ਕੁਛ ਵੀ ਨਹੀਂ ਹੋਊਗਾ। ਮਤਲਬ ਪਰ ਹੈੱਡ ਤੇ ਨਹੀਂ ਨਾ, ਛੋਟੇ ਛੋਟੇ ਬੱਚੇ ਵੀ ਤੇ ਉਹਨਾਂ 'ਚ ਹੈਗੇ, ਉਹਨਾਂ ਕੋਲ ਫੋਨ ਤੇ ਨਹੀਂ ਨਾ ਹੈ। ਇਹਦਾ ਮਤਲਬ ਹੈ ਵੀ ਪਰ ਹਾਊਸ ਹੋਲਡ ਤਿੰਨ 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 ਚਾਰ ਚਾਰ ਫੋਨ ਲੋਕੀ ਲਈ ਫਿਰਦੇ ਆ, ਮਤਲਬ ਬਹੁਤ ਜ਼ਿਆਦਾ ਨੰਬਰ ਆ। ਇਹ ਪਤਾ ਨਹੀਂ ਕਿਵੇਂ ਕੈਲਕੂਲੇਟ ਕਰਦੇ ਹੋਣਗੇ, ਪਰ ਹਰ ਘਰ ਦੇ ਵਿੱਚ ਚਾਰ ਚਾਰ ਫੋਨ, ਇਹ ਤਾਂ ਪੂਰਾ ਹੀ ਮਾਡਰਨ ਹੋਇਆ ਪਿਆ। ਔਰ ਇਹਦਾ ਨੁਕਸਾਨ ਇਹ ਆ ਕਿ ਨਾ ਬੱਚੇ ਪੜ੍ਹਦੇ ਆ ਤੇ ਨਾ ਕੋਈ, ਸਾਰੇ ਆਪੋ ਆਪਣੇ ਫੋਨਾਂ ਤੇ ਲੈ ਕੇ ਵਿੱਚ। ਮੈਂ ਦੇਖਦਾ ਪੁਲਿਸ ਵਾਲੇ ਜਿਨ੍ਹਾਂ ਨੇ ਵੀ ਕੰਮ ਕਰਦਾ, ਭਾਵੇਂ ਉਹ ਸਿਕਿਉਰਿਟੀ ਵਾਲੇ ਆ, ਭਾਵੇਂ ਉਹ ਬੜੇ ਜਿਨ੍ਹਾਂ ਦੇ ਬਹੁਤ ਹੀ ਸੈਂਸਿਟਿਵ ਕੰਮ ਆ, ਜਿਨ੍ਹਾਂ ਨੇ ਕਿ ਬਹੁਤ ਸਤਰਕ ਰਹਿਣਾ, ਉਹ ਵੀ ਫੜ ਕੇ ਆਉਂ ਫੋਨ 24 ਘੰਟੇ ਘੁਮਾਈ ਤੁਰੇ ਜਾਂਦੇ ਆ। ਤੇ ਬੱਚਿਆਂ ਦਾ ਮਤਲਬ ਇਹ ਇੰਨਾ ਡਾਈਗਰੈਸ਼ਨ ਤੇ ਡਾਈਵਰਜ਼ਨ ਹੋਇਆ ਇਹਦੇ ਨਾਲ, ਮੈਨੂੰ ਲੱਗਦਾ ਕਿ ਉਹਨਾਂ ਦੀ ਮੈਂਟਲ ਕੰਸੰਟਰੇਸ਼ਨ ਦੇ ਉੱਤੇ ਬਹੁਤ ਫਰਕ ਪੈਂਦਾ, ਉਹਨਾਂ ਦੀ ਜਿਹੜੀ ਪਰਸਨੈਲਿਟੀ ਫਾਰਮੇਸ਼ਨ ਤੇ ਵੀ, ਔਰ ਉਹਨਾਂ ਦਾ ਜਿਹੜਾ ਪੜ੍ਹਾਈ ਲਿਖਾਈ ਦਾ ਕੰਮ ਆ, ਸੋਚ ਪਾਉਣਾ ਔਰ ਇੱਕ ਡੈਪਥ ਤੌਰ ਤੇ ਅੰਦਰੋਂ ਅਧਿਐਨ ਕਰਨਾ, ਉਸ ਨੂੰ ਇਸਨੇ ਬਹੁਤ ਜ਼ਿਆਦਾ ਉਹਦੀਆਂ ਜੜ੍ਹੀਂ ਤੇਲ ਦਿੱਤਾ। ਇਹ ਕਈਆਂ ਜਿਹੜੇ ਇੰਨੇ ਫੋਨ ਆਉਣੇ, ਮੈਂ ਤੇ ਉਸ ਗੱਲ ਤੋਂ ਚਿੰਤਿਤ ਹਾਂ। ਤੁਸੀਂ ਉਹ ਛੱਡੋ ਕਿ ਫੋਨ ਕਿਹਦਾ ਆ, ਪਰ ਕੰਮ ਤੇ ਸਾਰਿਆਂ ਦਾ ਇੱਕੋ ਹੀ ਹੈ ਨਾ। ਟੈਕਸਸ ਦੇ ਵਿੱਚ ਕਿ ਕਿਹੜੇ, ਮੇਰਾ ਖਿਆਲ ਫਲੋਰੀਡਾ ਦੇ ਵਿੱਚ ਉਹਨਾਂ ਨੂੰ ਪਾਸ ਕਰਨਾ ਪਿਆ ਕਿ ਅਸੀਂ 8ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਫੋਨ ਨਹੀਂ ਲਿਜਾਣ ਦਿਆਂਗੇ, ਕਿਤੇ ਨਹੀਂ ਲਿਜਾਣਗੇ। ਉਦੋਂ ਵੱਡੇ ਬੱਚੇ ਜਿਹੜੇ ਆ ਜੇ ਲਿਜਾਣੇ ਤੇ ਫੋਨ ਲੈ ਜਾਣ, ਕਿਉਂਕਿ ਬੱਚਿਆਂ ਦਾ ਧਿਆਨ ਹੀ ਨਹੀਂ ਪੜ੍ਹਨ ਦੇ ਵਿੱਚ ਰਹਿ ਗਿਆ। ਇਸ ਲਈ ਸਾਨੂੰ ਵੀ ਸਾਡੇ ਦੇਸ਼ ਦੇ ਅੰਦਰ ਚਾਹੀਦਾ ਇਹ ਹੈ ਕਿ ਅਸੀਂ ਫੋਨਾਂ ਨੂੰ ਇੱਕ ਜ਼ਰੂਰਤ ਮੂਜ਼ਮ ਰੱਖੀਏ, ਨਾ ਕਿ ਇੱਕ ਫੈਸ਼ਨ ਦੇ ਤੌਰ ਤੇ ਔਰ ਵੱਧ ਤੋਂ ਵੱਧ ਇਹਨੂੰ ਚੰਬੜੇ ਰਹਿਣਾ ਇੱਕ ਐਂਟਰਟੇਨਮੈਂਟ ਦੇ ਤੌਰ ਤੇ। ਜਿੰਨਾ ਕੁ ਤੁਹਾਡਾ ਐਂਟਰਟੇਨਮੈਂਟ ਕਰਦਾ, ਉਹਦੇ ਨਾਲੋਂ ਵੱਧ ਤੁਹਾਡਾ ਟਾਈਮ ਬਰਬਾਦ ਕਰਦਾ ਤੇ ਤੁਸੀਂ ਬਾਕੀਆਂ ਨਾਲੋਂ ਬਹੁਤ ਪਛੜ ਜਾਓਗੇ ਜੇ ਇਸੇ ਨੂੰ ਹੀ ਦੇਖਦੇ ਦੇਖਦੇ ਟਾਈਮ ਜਾਂ ਜ਼ਿੰਦਗੀ ਕੱਢ ਦਿੱਤੀ।
ਜੀ ਪ੍ਰੋਫੈਸਰ ਸਾਹਿਬ, ਬੰਗਲਾਦੇਸ਼ 'ਚ ਹਿੰਸਾ ਹੋਈ, ਉਸ ਦਾ ਠੀਕਰਾ ਚੀਨ ਅਤੇ ਅਮਰੀਕਾ ਦੇ ਸਿਰ ਤੇ ਭੰਨ ਦਿੱਤਾ ਗਿਆ। ਇਹ ਸਾਬਕਾ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮੇਰੀ ਸਰਕਾਰ ਦੇ ਪਤਨ ਲਈ ਅਮਰੀਕਾ ਜ਼ਿੰਮੇਵਾਰ ਹੈ। ਹਸੀਨਾ ਦਾ ਇਹ ਵੀ ਦੋਸ਼ ਹੈ ਕਿ ਉਸ ਨੂੰ ਸੱਤਾ ਤੋਂ ਲਾਂਭੇ ਕੀਤਾ ਗਿਆ ਸੀ ਕਿਉਂਕਿ ਉਸ ਨੇ ਸੇਂਟ ਮਾਰਟਿਨ ਟਾਪੂ ਹੈ ਜੋ ਉਹ ਅਮਰੀਕਾ ਨੂੰ ਨਹੀਂ ਸੌਂਪਿਆ ਸੀ, ਇਸ ਕਰਕੇ ਜਿਸ ਕਰਕੇ ਉਹ ਬੰਗਾਲ ਦੀ ਖਾੜੀ ਵਿੱਚ ਆਪਣਾ ਆਪਣਾ ਦਬਦਬਾ ਜਿਹੜਾ ਸੀ ਉਹ ਕਾਇਮ ਰੱਖ ਸਕਦੀ ਸੀ। ਇਸ ਕਰਕੇ ਬੰਗਲਾਦੇਸ਼ੀ ਨਾਗਰਿਕਾਂ ਨੂੰ ਕੱਟੜਪੰਥੀਆਂ ਤੋਂ ਦੂਰ ਰਹਿਣਾ ਚਾਹੀਦਾ, ਗੁੰਮਰਾਹ ਨਹੀਂ ਹੋਣਾ ਚਾਹੀਦਾ। ਇਹ ਸ਼ੇਖ ਹਸੀਨਾ ਨੇ ਕਿਹਾ ਹੈ ਕਿ ਅਮਰੀਕਾ ਤੇ ਚੀਨ ਇਸ ਪਿੱਛੇ ਸਾਜ਼ਿਸ਼ ਕਰਤਾ ਨੇ। ਤੁਹਾਨੂੰ ਕੀ ਲੱਗਦਾ, ਵਾਕਈ ਅਮਰੀਕਾ ਤੇ ਚੀਨ ਨੇ ਸਾਜ਼ਿਸ਼ ਕੀਤੀ ਹੈ ਜੋ ਬੰਗਲਾਦੇਸ਼ ਦੇ ਵਿੱਚ ਹਾਲਾਤ ਨੇ, ਜਾਂ ਫਿਰ ਸ਼ੇਖ ਹਸੀਨਾ ਖੁਦ ਜ਼ਿੰਮੇਵਾਰ ਨੇ?
ਦੋਵੇਂ ਹੀ।
ਤਿੰਨੇ ਹੀ ਰਾਦਰ, ਮੈਂ ਤੁਹਾਨੂੰ ਦੱਸਦਾ ਕਿਹੜੇ ਕਿਹੜੇ ਹੈਗੇ ਆ। ਜੋ ਸਾਰੀ ਚਰਚਾ ਚੱਲ ਰਹੀ, ਚਰਚਾ ਇੰਜ ਚੱਲ ਰਹੀ ਹੈ। ਇੱਕ ਤੇ ਤੁਸੀਂ ਜਿਹੜਾ ਕਹਿ ਰਹੇ ਆ ਕਿ ਅਮਰੀਕਾ ਇਹਦੇ ਵਿੱਚ ਥੋੜ੍ਹਾ ਜਿਹਾ ਇਨਵੋਲਵਡ ਹੈਗਾ, ਕਿਉਂਕਿ ਸ਼ੇਖ ਹਸੀਨਾ ਇੰਡੀਆ ਦੇ ਬਹੁਤ ਨੇੜੇ ਆ, ਇੰਡੀਆ ਰੂਸ ਨੂੰ ਨਹੀਂ ਛੱਡਦਾ। ਉਹਨਾਂ ਨੇ ਕਿਹਾ ਚਲੋ ਇਸ ਨੂੰ ਤੇ ਥੋੜ੍ਹਾ ਖੱਜਲ ਖੁਆਰ ਕਰੀਏ ਬੰਗਲਾਦੇਸ਼ ਨੂੰ, ਇੰਡੀਆ ਨੂੰ ਤੇ ਨਹੀਂ ਕਰ ਸਕੇ, ਕਿਉਂਕਿ ਇੰਡੀਆ ਵੱਡਾ ਦੇਸ਼ ਆ, ਇੱਕ ਮਾਰਕੀਟ ਆ, ਉਹਨਾਂ ਨੂੰ ਵੀ ਇਸ ਗੱਲ ਤੇ ਡਿਪੈਂਡੈਂਸ ਰਹਿੰਦੀ ਹੈ। ਇਹ ਗੱਲ ਵੀ ਹੋ ਸਕਦੀ ਹੈ ਜਿਹੜੇ ਕਿ ਟਾਪੂ ਦੇ ਨੇੜੇ ਆਪਣਾ ਅੱਡਾ ਕੋਈ ਬਣਾਉਣਾ ਚਾਹੁੰਦੇ ਸੀ, ਡਿਫੈਂਸ ਫੋਰਸਸ ਰੱਖਣੀਆਂ ਚਾਹੁੰਦੇ ਸੀ, ਜਿਹੜਾ ਜਿਸ ਕਰਕੇ ਨਾ ਹੋਣ ਕਰਕੇ ਉਹਨਾਂ ਨੇ ਆਪਣਾ ਵੀ ਚਲੋ ਅਸੀਂ ਆਪਣੀ ਸਰਕਾਰ ਲੈ ਆਉਂਦੇ ਹਾਂ, ਫਿਰ ਅਸੀਂ ਉੱਥੋਂ ਸੈਂਕਸ਼ਨ ਕਰਾ ਲਾਂਗੇ। ਉਹ ਯੂਨਿਸ, ਮੁਹੰਮਦ ਯੂਨਿਸ ਨੂੰ ਲੈ ਆਏ ਆ, ਜਿਹੜੇ ਕਿ ਉਹਨਾਂ ਦੇ ਨੋਬਲ ਲੌਰੀਏਟ ਪੀਸ ਪ੍ਰਾਈਜ਼, ਜਿਹੜਾ ਮਾਈਕਰੋ ਇਕਨੋਮਿਕਸ ਵਾਲਾ, ਜਿਹੜਾ ਮਾਈਕਰੋ ਫਾਈਨੈਂਸਿੰਗ ਵਾਲਾ ਇਕਨੋਮਿਸਟ ਆ, ਉਹ ਆ ਗਿਆ। ਹੁਣ ਉਹਦੇ ਰਾਹੀਂ ਕਰਵਾਉਣ ਦੀ ਕੋਸ਼ਿਸ਼ ਕਰਨਗੇ, ਪਰ ਉੱਥੇ ਜਲਦੀ ਇਲੈਕਸ਼ਨਾਂ ਦਾ ਰੌਲਾ ਰੱਪਾ ਪੈ ਰਿਹਾ ਵੀ ਜਲਦੀ ਇਲੈਕਸ਼ਨਾਂ ਕਰਾਓ, ਸ਼ਾਇਦ ਹੋ ਵੀ ਜਾਣ। ਹਾਲ ਦੀ ਘੜੀ ਠੰਡ ਠੰਡੌਲੇ ਦੀ ਜ਼ਿਆਦਾ ਲੋੜ ਆ, ਉਸ ਪਾਸੇ ਨੂੰ ਉਹ ਚੱਲੇ ਆ, ਕਿਉਂਕਿ ਬਹੁਤ ਖੂਨ ਖਰਾਬਾ ਹੋਇਆ। ਦੂਜੇ ਪਾਸੇ ਜਿਹੜੀ ਦੂਜੀ ਚੱਲ ਰਹੀ ਆ, ਉਹ ਚੱਲ ਰਹੀ ਹੈ ਕਿ ਪਾਕਿਸਤਾਨ ਨੇ ਕਰਾਇਆ। ਹੁਣ ਪਾਕਿਸਤਾਨ ਨੂੰ ਵੀ ਤੇ ਸ਼ੇਖ ਹਸੀਨਾ ਤੇ ਇਹਦੇ ਸ਼ੇਖ ਹਸੀਨਾ ਦੇ ਫਾਦਰ ਜਿਹੜੇ ਆ ਮੁਜੀਬਰ ਰਹਿਮਾਨ, ਜਿਨ੍ਹਾਂ ਦਾ ਪੂਰਾ ਪਰਿਵਾਰ, ਇਹ ਬਚ ਗਈ, ਇਹਦੀ ਭੈਣ ਬਚ ਗਈ ਸੀ ਰਿਹਾਨਾ, ਉਹਨਾਂ ਨੂੰ 75 ਦੇ ਵਿੱਚ ਸਾਰਿਆਂ ਨੂੰ ਕਤਲ ਕਰਤਾ ਸੀਗਾ। ਤੇ ਉਹਦੇ ਵਿੱਚ ਪਾਕਿਸਤਾਨ ਦੇ ਆਪਣੇ ਹਿੱਤ ਵੀ ਤੇ ਹੈਗੇ ਆ ਨਾ ਉੱਥੋਂ ਦੇ, ਜਿਨ੍ਹਾਂ ਨੂੰ ਹਰਾਇਆ, ਜਿਨ੍ਹਾਂ ਨੂੰ ਇੱਥੋਂ ਪੂਰਾ ਮਤਲਬ ਸਰੈਂਡਰ ਕਰਾਇਆ ਸੀਗਾ ਮੁਕਤੀ ਬਾਹਿਨੀ ਨੇ, ਜਿਹਦੇ ਵਿੱਚ ਇੰਡੀਅਨ ਗਵਰਨਮੈਂਟ ਦਾ ਵੀ ਇੱਕ ਆਪਣੀ ਕਿਸਮ ਦੀ ਉਹਨਾਂ ਦਾ ਬੈਕਅਪ ਸੀਗਾ। ਇਸ ਕਰਕੇ ਪ੍ਰਵਿੰਦਰ, ਇਹ ਦੋ ਤੇ ਇਹ ਚੱਲ ਰਹੀਆਂ ਕਿ ਪਾਕਿਸਤਾਨ, ਚੀਨ ਤੇ ਅਮਰੀਕਾ, ਇਹ ਤਿੰਨੇ ਹਿੱਤਾਂ ਨੇ ਇੱਥੇ ਜਿਹੜਾ ਕਿਸੇ ਨਾ ਕਿਸੇ ਕਿਸਮ ਦਾ ਸ਼ਹਿ ਦਿੱਤੀ ਹੈ। ਨਹੀਂ ਤੇ ਸ਼ਾਇਦ ਇਹ ਜਿਹੜਾ ਸਟੂਡੈਂਟ ਦਾ ਰਿਜ਼ਰਵੇਸ਼ਨ ਦਾ ਇੱਕ ਸਧਾਰਨ ਜਿਹਾ ਪ੍ਰੋਟੈਸਟ ਸੀ, ਉਹ ਐਡਾ ਵੱਡਾ ਪੋਲੀਟੀਕਲ ਪ੍ਰੋਟੈਸਟ ਨਾ ਬਣਦਾ। ਹੁਣ ਰਹੀ ਦੂਜੀ ਗੱਲ, ਮੈਂ ਕਹਿੰਦਾ ਸ਼ੇਖ ਹਸੀਨਾ ਵੀ ਜ਼ਿੰਮੇਵਾਰ ਆ। ਸ਼ੇਖ ਹਸੀਨਾ ਅੱਜ ਹੀ ਗੁਰਬਚਨ ਜਗਤ ਦਾ ਬਹੁਤ ਇੰਗਲਿਸ਼ ਟ੍ਰਿਬਿਊਨ 'ਚ ਉਹਨਾਂ ਦੇ ਟਰਸਟੀ ਹੈਗੇ ਆ, ਤੇ ਬੜੇ ਸੀਰੀਅਸ ਸੀਨੀਅਰ ਹੈਗੇ ਆ, ਸੀਰੀਅਸ ਹੈਗੇ, ਲਿਖਦੇ ਆ। ਉਹਨਾਂ ਨੇ ਡਿਟੇਲਡ ਐਨਾਲਿਸਿਸ ਕਰਕੇ ਬੰਗਲਾਦੇਸ਼ ਦਾ ਦੱਸਿਆ ਕਿ ਸ਼ੇਖ ਹਸੀਨਾ ਵੀ ਇੱਕ ਪੱਧਰ ਤੇ ਜ਼ਿੰਮੇਵਾਰ ਆ। ਕਿਉਂ? ਡਿਵੈਲਪਮੈਂਟ ਤੇ ਕੀਤੀ ਆ ਉਹਨੇ ਦੇਸ਼ ਦੇ ਵਿੱਚ, ਸਟੇਬਿਲਿਟੀ ਕੀਤੀ, ਸਿਵਲ ਰਾਈਟਸ ਦਾ ਸੀ ਜਾਂ ਸਿਵਲ ਰਾਜ ਕੀਤਾ, ਕਿਉਂਕਿ ਆਰਮੀ ਦਾ ਰਿਹਾ ਨਾ 90 ਤੱਕ, 75 ਤੋਂ ਫਿਰ 90 ਤੱਕ ਡਿਫੈਂਸ ਫੋਰਸਸ ਨੇ ਆਪਣੇ ਹੱਥ ਹੀ ਆਪਣੀ ਮਰਜ਼ੀ ਨਾਲ ਚਲਾਇਆ। ਉਦੋਂ ਬਾਅਦ ਫਿਰ ਵਿੱਚੇ ਕਦੀ BNP ਦਾ ਰਾਜ ਆ ਗਿਆ, ਕਦੀ ਫਿਰ ਹੁਣ ਇਹਦਾ ਆ ਗਿਆ। ਉਹਨਾਂ ਨੇ ਖਾਲਿਦਾ ਜੀਆ, ਹੋਰ ਸਾਰਿਆਂ ਨੂੰ ਇਹਨਾਂ ਨੇ ਆ ਕੇ ਬਾਹਰ ਕੱਢ ਦਿੱਤਾ, ਉਹ ਬੰਦੇ ਵੀ ਬਦਲ ਦਿੱਤੇ। ਉਹਦਾ ਕਹਿਣਾ ਹੈ ਜਗਤ ਦਾ, ਤੇ ਜਿਹੜਾ ਮੈਂ ਬਿਲਕੁਲ ਐਗਰੀ ਕਰਦਾ, ਕਿ ਇਹਨੇ ਜਿਸ ਤਰ੍ਹਾਂ ਮੋਦੀ ਜੀ ਨੂੰ ਸਮਝਾਇਆ ਇਨਡਾਇਰੈਕਟਲੀ ਕਿ ਤੁਸੀਂ ਡੈਮੋਕ੍ਰੇਸੀ ਨੂੰ ਇੰਨਾ ਕਮਜ਼ੋਰ ਕਰ ਦਿੰਦੇ ਆ, ਰੂਲ ਆਫ ਲਾਅ ਰਹਿਣ ਨਹੀਂ ਦਿੰਦੇ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਉਂਦੇ ਆ, ਆਪਣੇ ਬੰਦੇ ਸਾਰੀ ਜਗ੍ਹਾ ਫਿੱਟ ਕਰਦੇ ਆ, ਆਪਣੀ ਮਰਜ਼ੀ ਨਾਲ ਰਾਜ ਕਰਵਾਉਂਦੇ। ਆਉਂਦਿਆਂ ਹੀ ਆ ਦੇਖ ਲਓ, CJI ਬਦਲ ਦਿੱਤਾ, ਉੱਥੇ ਚੀਫ ਜਸਟਿਸ ਵੀ ਬਦਲ ਦਿੱਤਾ।
ਸਾਰੀਆਂ ਚੀਜ਼ਾਂ ਬਦਲ ਦੇਣਗੇ ਉਹ, ਜਿਹੜੇ ਵੀ ਮੇਨ ਪਾਵਰ, ਪ੍ਰਧਾਨ ਮੰਤਰੀ ਤੇ ਬਦਲ ਦਿੱਤਾ, ਪ੍ਰੈਜ਼ੀਡੈਂਟ ਅਜੇ ਹੈਗਾ, ਕੱਲ੍ਹ ਨੂੰ ਉਹ ਵੀ ਬਦਲ ਦੇਣਗੇ। ਇਸ ਕਰਕੇ ਜਿਹੜੇ ਜਿਹੜੇ ਮੁੱਖ ਇੰਸਟੀਚਿਊਸ਼ਨ ਹੈ, ਡੈਮੋਕ੍ਰੇਸੀ ਦੇ ਪਿਲਰ ਹੈਗੇ, ਉਹ ਦੁਬਾਰਾ ਉਹਨੂੰ ਸੈੱਟ ਕਰਨਗੇ ਆਪਣੇ ਮੁਤਾਬਕ, ਕਿਉਂਕਿ ਉਹਨਾਂ ਨੂੰ ਹੌਲੀ ਹੌਲੀ 15 ਸਾਲਾਂ ਦੇ ਵਿੱਚ ਇਹਨੇ ਆਪਣੇ ਕਬਜ਼ੇ 'ਚ ਕਰ ਲਿਆ ਸੀ। ਪਰ ਨਾਲ ਹੀ ਇੱਕ ਪਾਸੇ ਕਬਜ਼ਾ ਕਰੀ ਗਈ, ਇੱਕ ਪਾਸੇ ਥੱਲੇ ਜਿਹੜੇ ਲੋਕਾਂ ਦੀਆਂ ਦੁੱਖ ਦੁਖਾਂਤ ਸੀਗਾ, ਜਿਸ ਤਰ੍ਹਾਂ ਬੇਰੁਜ਼ਗਾਰੀ ਹੈ ਜਾਂ ਹੋਰ ਚੀਜ਼ਾਂ, ਰੋਜ਼ਮੱਰਾ ਦੇ ਜੀਵਨ ਦੀਆਂ ਚੀਜ਼ਾਂ, ਮਹਿੰਗਾਈ, ਇਹ ਸਾਰਾ ਕੁਝ, ਐਕਸਪੋਰਟ ਦਾ ਥੱਲੇ ਆਉਣਾ, ਹਾਰਡ ਕਰੰਸੀ ਦਾ ਘੱਟ ਹੋਣਾ, ਉਹਨਾਂ ਕੋਲ ਜਿਹੜੀ ਬਾਹਰਲੀ ਕਰੰਸੀ ਹੈ ਜਿਹਦੇ ਨਾਲ ਤੁਸੀਂ ਵਪਾਰ ਕਰਨਾ ਜਾਂ ਲੋਕਾਂ ਦੇ ਕਰਜ਼ੇ ਲਾਉਣੇ ਆ, ਉਹਦਾ ਪੈਸਾ ਨਾ ਸਫੀਸ਼ੀਐਂਟ ਹੋਣਾ, ਇਹ ਸਾਰਾ ਪਰਵਿੰਦਰ ਅੰਦੇ ਥੱਲੇ ਥੱਲੇ ਅੱਗ ਸੀ, ਜਿਹੜੀ ਕਿ ਇਸ ਨੂੰ ਸਮਝ ਲੈਣੀ ਚਾਹੀਦੀ ਸੀ ਸ਼ੇਖ ਹਸੀਨਾ ਨੂੰ ਕਿ ਵੀ ਇਹ ਇਕੱਲਾ ਸਟੂਡੈਂਟ ਪ੍ਰੋਟੈਸਟ ਨਹੀਂ, ਇਹ ਥੱਲੇ ਇਹ ਬਾਲਣ ਨੂੰ ਜੇ ਅੱਗ ਲੱਗ ਗਈ, ਇਹ ਤੇ ਚਵਾਤੀ ਹੈ, ਜੇ ਬਾਲਣ ਨੂੰ ਅੱਗ ਲੱਗ ਗਈ ਤੇ ਫਿਰ ਮੁਸ਼ਕਲ ਹੋ ਜਾਊਗਾ, ਫਿਰ ਉਹਨੂੰ ਬੁਝਾਉਣਾ ਔਖਾ। ਉਹੀ ਹੋਇਆ, ਉਹਨੇ ਅਕਲ ਕਰਨ ਦੀ ਜਗ੍ਹਾ ਬੰਦੇ ਮਰਵਾਉਣੇ ਸ਼ੁਰੂ ਕਰਤੇ, ਪੁਲਿਸ ਨੂੰ ਆਰਡਰ ਕਰਤਾ, ਡਿਫੈਂਸ ਫੋਰਸਸ ਨੂੰ ਆਰਡਰ ਕਰਤਾ ਤੇ ਆਪਣੀ ਜਿਹੜੀ ਅਵਾਮੀ ਲੀਗ ਦੀ ਸਟੂਡੈਂਟ ਯੂਨੀਅਨ ਆ, ਉਹਨਾਂ ਦੀ ਆਪਣੀ ਵੀ ਵਿੰਗ ਸੀਗਾ ਸਟੂਡੈਂਟ ਵਿੰਗ, ਉਹਨਾਂ ਨੂੰ ਵੀ ਅਟੈਕ ਕਰਨ ਤੇ ਨਾਲ ਹੀ ਲਾਤਾ। ਉਹ ਜਦੋਂ 150-200 ਬੰਦਿਆਂ ਦਾ ਬੱਚੇ ਜਿਹੜੇ ਜਾਂ ਬੰਦੇ ਜੋ ਵੀ ਸਿਵਲੀਅਨ ਜ਼ਿਆਦਾ ਸਟੂਡੈਂਟ ਸੀਗੇ, ਉਹ ਮਾਰੇ ਗਏ ਆ ਉੱਥੇ, ਤਾਂ ਕੋਈ ਚੁੱਪ ਕਰਕੇ ਬਹਿਣ ਵਾਲਾ ਸੀ? ਉਦੋਂ ਬਾਅਦ ਜਦੋਂ ਦੁਬਾਰਾ ਹੋਏ, 100 ਫਿਰ ਮਾਰੇ ਗਏ। ਹੁਣ ਉਹਨਾਂ ਨੇ ਜਿਹੜਾ ਮੁਜੀਬਰ ਰਹਿਮਾਨ, ਉਸ ਦੇ ਵੀ ਬੁੱਤ ਨਹੀਂ ਛੱਡੇ, ਮਤਲਬ ਜਗ੍ਹਾ ਜਗ੍ਹਾ ਤੋਂ ਢਾਕਾ ਹੋਰ ਜਗ੍ਹਾ ਤੋੜ ਤੋੜ ਕੇ ਔਰ ਟੁਕੜੇ ਟੁਕੜੇ ਕਰਕੇ ਸੁੱਟਤੇ। ਹਾਲਾਂਕਿ ਬਹੁਤ ਸਾਰੇ ਲੋਕ ਇਹ ਨਹੀਂ ਸੀ ਚਾਹੁੰਦੇ ਕਿ ਸ਼ੇਖ ਮੁਜੀਬਰ ਰਹਿਮਾਨ ਦਾ ਵੀ ਇਹ ਹਾਲਤ, ਜਿਸ ਤਰ੍ਹਾਂ ਸਾਡੇ ਮਹਾਤਮਾ ਗਾਂਧੀ ਹੈ, ਉਹਦੇ ਬੁੱਤ ਨੂੰ ਤੋੜੇ ਜਾਣ ਤੇ ਬਹੁਤ ਸਾਰੇ ਬੰਦੇ ਦੁਖੀ ਹੋਣਗੇ, ਉਹਨਾਂ ਦਾ ਮਤਲਬ ਇਹ ਨਹੀਂ ਹੋਊਗਾ। ਤੇ ਇੱਥੇ ਜਿਹੜਾ ਇਸ ਤਰੀਕੇ ਨਾਲ ਹੋਇਆ, ਬਹੁਤ ਸਾਰੇ ਲੋਕ ਦੁਖੀ ਵੀ ਹੈ ਇਸ ਗੱਲ ਤੋਂ ਵੀ ਨਹੀਂ ਨਹੀਂ, ਇਹ ਟੂ ਮੱਚ ਹੋ ਗਿਆ। ਪਰ ਜਦੋਂ ਵਾਇਲੈਂਸ ਚਲੇ ਜਾਂਦੀ ਹੈ, ਲਾਅਲੈਸਨੈਸ ਹੋ ਜਾਂਦੀ ਹੈ, ਦੋਵਾਂ ਪਾਸਿਆਂ ਤੋਂ ਕਾਨੂੰਨ ਦੀ ਕਾਰਵਾਈ ਨਹੀਂ ਰਹਿੰਦੀ, ਖੂਨ ਦੀ ਕਾਰਵਾਈ ਹੋ ਜਾਂਦੀ ਹੈ ਜਾਂ ਗੋਲੀ ਦੀ ਕਾਰਵਾਈ ਹੋ ਜਾਂਦੀ ਹੈ, ਤਾਂ ਫਿਰ ਬਹੁਤ ਸਾਰਾ ਨੁਕਸਾਨ ਨਾ ਚਾਹੁੰਦਿਆਂ ਵੀ ਹੋ ਜਾਂਦਾ। ਹੁਣ ਇੰਨੇ ਹੀ ਤੁਸੀਂ ਸੋਚੋ ਜਾਂ ਅਰਦਾਸ ਕਰੋ ਜਾਂ ਅੱਲਾਹ ਤਾਲਾ ਅੱਗੇ ਕੁਛ ਬੇਨਤੀ ਕਰੋ ਇਸ ਗੱਲ ਦੀ, ਭਾਈ ਹੁਣ ਉੱਥੇ ਸ਼ਾਂਤੀ ਰਹੇ ਤੇ ਇੱਕ ਸਟੇਬਲ ਜਿਹੀ ਗੌਰਮੈਂਟ ਆ ਜੇ, ਕਿ ਸਾਡੇ ਗੁਆਂਢ ਦਾ ਦੇਸ਼ ਹੈ। ਜੇ ਇਸ ਤਰ੍ਹਾਂ ਹੀ ਰਿਹਾ, ਸਾਡੇ ਕੋਲ ਤੇ ਮਣੀਪੁਰ ਨਹੀਂ ਸੂਤਰ ਆਉਂਦਾ, ਰੋਜ਼ ਉੱਥੇ ਕੁਛ ਨਾ ਕੁਛ ਹੋ ਜਾਂਦਾ। ਹੁਣ ਫਿਰ 3 ਮੌਤਾਂ ਹੋ ਗਈਆਂ ਜਿਹੜੇ ਸਿਕਿਉਰਿਟੀ ਦੇ ਰਹੇ ਸੀ ਉਹਨਾਂ ਲੋਕਾਂ ਦੀਆਂ, ਜਿਹੜੇ ਬਾਹਰ ਸਿਕਿਉਰਿਟੀ ਦੇ ਪਿੰਡ ਦੇ ਸੀਗੇ। ਤਾਂ ਇਹ ਦੂਜੇ ਪਾਸੇ ਸਾਡੇ ਕੋਲ ਜੰਮੂ ਕਸ਼ਮੀਰ ਰੋਜ਼ ਕੁਛ ਨਾ ਕੁਛ ਆ, ਫਿਰ ਉੱਥੇ ਵੀ ਡਿਫੈਂਸ ਫੋਰਸਿਸ ਦੇ 2 ਬੰਦੇ ਮਾਰਤੇ ਆ। ਤਾਂ ਸਾਡੇ ਕੋਲ ਤੇ ਆਪਣਾ ਹੀ ਪਹਿਲਾਂ ਹੀ ਦੋਵੇਂ ਕੋਨੇ, ਈਸਟ ਤੇ ਵੈਸਟ ਇੰਡੀਆ ਦਾ ਕੁਛ ਨਾ ਕੁਛ ਠੀਕ ਨਹੀਂ ਹੈ, ਖੁਸ਼ਗਵਾਰ ਨਹੀਂ ਹੈ। ਤੇ ਨਾਲ ਜੇ ਈਸਟ ਦੇ ਵਿੱਚ ਬੰਗਲਾਦੇਸ਼ ਦਾ ਬਾਰਡਰ ਲੱਗਦਾ ਵੀ ਇਸ ਤਰ੍ਹਾਂ ਜ਼ਿਆਦਾ ਗਰਮ ਹੋ ਜਾਊਗਾ, ਤੇ ਪਰਵਿੰਦਰ ਸਾਡੇ ਦੇਸ਼ ਦੇ ਉੱਤੇ ਉਹਦਾ ਸਿੱਧਾ ਸਿੱਧਾ ਅਸਰ ਰਾਜਨੀਤਿਕ ਤੌਰ ਤੇ ਦੇਖਣ ਨੂੰ ਮਿਲਣ ਲੱਗ ਜਾਊਗਾ।
ਠੀਕ ਹੈ ਪ੍ਰੋਫੈਸਰ ਸਾਹਿਬ, ਰਾਜਨੀਤੀ ਦੀ ਗੱਲ ਕਰਦੇ ਹਾਂ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਲਗਾਤਾਰ ਉਹ ਪਟੀਸ਼ਨਾਂ ਦਾਇਰ ਕਰ ਰਹੇ ਨੇ, ਪਰ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਜਾਣਕਾਰੀ ਮੁਤਾਬਿਕ ਇੱਕ ਵਾਰ ਫਿਰ ਤੋਂ ਅਰਵਿੰਦ ਕੇਜਰੀਵਾਲ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ, ਦਿੱਲੀ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ, ਉਸ ਫੈਸਲੇ ਨੂੰ ਜਿਸ ਨੇ ਹਾਈ ਕੋਰਟ ਨੇ ਸੀਬੀਆਈ ਵੱਲੋਂ ਗ੍ਰਿਫਤਾਰੀ ਕੀਤੀ ਗਈ ਸੀ, ਉਸ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਹਾਈ ਕੋਰਟ ਨੇ। ਸੋ ਉਸੇ ਫੈਸਲੇ ਦੇ ਖਿਲਾਫ ਹੋਣਾ ਜਾਂ ਉਸ ਨੂੰ ਚੁਣੌਤੀ ਦੇਣ ਦੇ ਲਈ ਸੁਪਰੀਮ ਕੋਰਟ ਪਹੁੰਚੇ ਨੇ ਅਰਵਿੰਦ ਕੇਜਰੀਵਾਲ। ਪਿਛਲੇ ਦਿਨ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲ ਗਈ, ਜੇਲ੍ਹ ਤੋਂ ਬਾਹਰ ਆ ਗਏ 17 ਮਹੀਨਿਆਂ ਬਾਅਦ। ਉਸ ਤੋਂ ਪਹਿਲਾਂ ਸੰਜੇ ਸਿੰਘ ਬਾਹਰ ਆ ਗਈ ਸੀ। ਕਿ ਹੁਣ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਦੀ ਵੀ ਵਾਰੀ ਆ ਜਾਊਗੀ ਛੇਤੀ?
ਨਹੀਂ, ਦੇਖੋ, ਇਹਦੇ ਨਾਲ ਚਾਂਸ ਤੇ ਬ੍ਰਾਈਟ ਹੁੰਦੇ ਆ। ਕੇਸ ਇੱਕੋ ਹੀ ਆ ਇਹਦਾ ਕੇਸ ਸਗੋਂ ਵੀਕ ਆ, ਉਹ ਡਾਇਰੈਕਟ। ਹਾਲਾਂਕਿ ਇੱਕ ਪਾਸੇ ਇਹਨੂੰ ਵੀ ਕਹਿੰਦੇ ਕਿੰਗ ਪਿੰਨ ਇਹ ਆ, ਉਹ ਤੇ ਕਹਿਣ ਦੀਆਂ ਗੱਲਾਂ, ਜਿਹੜੀ ਏਜੰਸੀ, ਇਨਵੈਸਟੀਗੇਟਿੰਗ ਏਜੰਸੀ, ਉਹ ਤੇ ਕੇਸ ਸੋਲਿਡ ਬਣਾਉਣਗੀਆਂ, ਸਰਕਾਰ ਦਾ ਇਸ਼ਾਰਾ ਵੀ ਹੁੰਦਾ ਹੈ। ਤੇ ਸੀਬੀਆਈ ਵਾਲਾ ਸੁਪਰੀਮ ਕੋਰਟ ਵੱਲੋਂ ਸ਼ਾਇਦ ਹੋ ਜਾਏ, ਹੋ ਸਕਦਾ ਚਲੋ ਹਫਤਾ, 2 ਹਫ਼ਤੇ, ਮਹੀਨਾ ਖੰਡ ਟਾਈਮ ਵੀ ਲੱਗ ਜਾਏ, ਪਰ ਮੈਨੂੰ ਲੱਗਦਾ ਕਿ ਸੀਬੀਆਈ ਦਾ ਜਿਹੋ ਜਿਹਾ ਐਟੀਟਿਊਡ ਸਿਸੋਦੀਆ ਦੇ ਕੇਸ ਵਿੱਚ ਦੇਖਿਆ ਗਿਆ, ਉਹ ਤੇ 17 17.5 ਮਹੀਨੇ ਲਾਏ ਆ, ਇਹਦਾ ਤੇ ਇੰਨਾ ਨਹੀਂ ਹੈ। ਇਹਨਾਂ ਦਾ ਤੇ ਅਜੇ ਮੇਰਾ 21 ਮਾਰਚ ਤੋਂ ਸ਼ੁਰੂ ਹੋਇਆ, ਥੋੜਾ ਥੋੜਾ ਹੋਇਆ, ਇੰਨਾ ਨਹੀਂ ਹੈ।
ਥੋੜੇ ਦਿਨ ਹੀ ਹੋਏ।
ਪਰ ਇਹਨਾਂ ਦੀ ਸਿਹਤ ਨਾ ਠੀਕ ਹੋਣ ਕਰਕੇ ਥੋੜਾ ਵੀ ਬਹੁਤਾ ਲੱਗਦਾ। ਨਾਲੇ ਚੀਫ ਮਿਨਿਸਟਰ ਹੈ, ਉਹ ਡਿਪਟੀ ਚੀਫ ਮਿਨਿਸਟਰ ਸੀ, ਇਸ ਲਈ ਅਰਜ਼ੋਈ ਕਰਦੇ ਰਹਿਣਾ ਚਾਹੀਦਾ। ਇਹ ਤੇ ਬੜੇ ਕਾਹਲੇ ਆ, ਇਹ ਤੇ ਬਹੁਤ ਬਾਰ-ਬਾਰ ਇਹ ਦੇਖੋ ਸੁਪਰੀਮ ਕੋਰਟ 'ਚ ਮੈਨੂੰ 8ਵੀਂ 10ਵੀਂ ਵਾਰੀ ਤੇ ਸਾਨੂੰ ਲੱਗਦਾ ਗਏ ਹੋਣੇ ਆ। ਹੋ ਸਕਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਦੇ ਮਨ ਮਿਹਰ ਪੈ ਜੇ ਤੇ ਇੰਨੀਆਂ ਅਰਜ਼ੋਈਆਂ ਦੇ ਬਾਅਦ ਤੇ ਰੱਬ ਵੀ ਮੰਨ ਜਾਂਦਾ, ਸੁਪਰੀਮ ਕੋਰਟ ਵੀ ਮੰਨ ਜੂਗੀ, ਬਣਦਾ ਵੀ ਹੈ। ਜਦੋਂ ਸਿਸੋਦੀਆ ਛੱਡਤਾ ਉਹਨਾਂ ਦਾ ਲੰਗੋਟੀ ਦਾ ਯਾਰ, ਤਾਂ ਫਿਰ ਇਹ ਅੰਦਰ ਬੈਠ ਕੇ ਚੰਗਾ ਤੇ ਨਹੀਂ ਲੱਗਦਾ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਮੁੱਖ ਖਬਰਾਂ ਤੇ ਸਾਡੇ ਨਾਲ ਚਰਚਾ ਕੀਤੀ ਹੈ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ ਅਨਮਿਊਟ ਦੇ ਨਾਲ। ਤਦ ਤੱਕ ਲਈ ਧੰਨਵਾਦ।